ਜੀ ਆਇਆਂ ਨੂੰ। दुनिया जिसे कहते हैं जादू का खिलौना है, मिल जाए तो मिट्टी है, खो जाए तो सोना है। ਜਾਦੂ ਇਹੀ ਚੀਜ਼ ਹੈ। ਦੁਨੀਆ ਬਾਰੇ ਵੀ ਇਹੀ ਗੱਲ ਕਹੀ ਜਾਂਦੀ ਆ ਔਰ ਸਿਆਣੇ ਸਮਝਾਉਂਦੇ ਨੇ ਕਿ ਇਹ ਪੂਰੀ ਦੁਨੀਆ ਇੱਕ ਜਾਦੂ ਦਾ ਖੇਲ ਹੈ। ਪਰਮਾਤਮਾ ਨੇ ਜੋ ਰਚਨਾ ਕੀਤੀ ਹੈ, ਇੱਕ ਜਾਦੂ ਰਚਿਆ ਹੈ। ਇਸ ਕਰਕੇ ਇਹਦੀ ਖਾਸੀਅਤ ਇਹ ਹੈ ਕਿ ਜਿਹਨੂੰ ਇਹ ਮਿਲਦਾ ਨਹੀਂ, ਉਹ ਕਹਿੰਦਾ ਸੋਨਾ ਹੈ, ਤੇ ਜਿਹਨੂੰ ਮਿਲ ਜਾਂਦਾ ਹੈ, ਉਹ ਕਹਿੰਦਾ ਇਹ ਤੇ ਮਿੱਟੀ ਹੈ। ਹੁਣ ਇਹ ਜਾਦੂ ਕੀ ਹੈ, ਇਹੀ ਸਮਝਣ ਦੇ ਵਿੱਚ ਪੂਰੀ ਜ਼ਿੰਦਗੀ ਨਿਕਲ ਜਾਂਦੀ ਹੈ। ਫਿਰ ਵੀ ਅਸੀਂ ਜਾਦੂ ਦੇ ਖੇਲ ਦੇ ਵਿੱਚ ਜਾਦੂ ਵੀ ਕਰਦੇ ਹਾਂ। ਬਚਪਨ ਦੇ ਸਾਡੇ ਸ਼ੌਕ ਨੇ, ਸਾਨੂੰ ਜਾਦੂ ਦਾ ਖੇਲ ਬੜਾ ਪਸੰਦ ਆਉਂਦਾ ਔਰ ਕਹਿੰਦੇ ਨੇ ਕਿ ਕਦੀ-ਕਦੀ ਆਪਣੇ ਬਚਪਨ ਨੂੰ ਜੀ ਕੇ ਦੇਖੋ, ਅੰਦਰ ਦੇ ਬੱਚੇ ਨੂੰ ਉਹ ਮੌਕਾ ਦਿਓ ਕਿ ਉਹ ਫਿਰ ਤੋਂ ਉਦਾਂ ਹੀ ਸ਼ਰਾਰਤਾਂ ਕਰੇ, ਛਾਲਾਂ ਮਾਰੇ, ਹੈ ਨਾ, ਨੱਚੇ, ਗਾਏ, ਹੱਸੇ, ਜਿਵੇਂ ਬਚਪਨ ਦਾ ਸਾਰਾ ਖੇਲ ਰਹਿੰਦਾ ਹੈ। ਬਚਪਨ ਵੀ ਇੱਕ ਜਾਦੂ ਹੁੰਦਾ ਹੈ। ਸੋ ਆਪਣੇ ਅੰਦਰ ਦੇ ਬੱਚੇ ਨੂੰ ਹਮੇਸ਼ਾ ਜਿਉਂਦਾ ਰੱਖਣਾ ਹੈ। ਸਿਆਣੇ ਕਹਿੰਦੇ ਨੇ, ਜਦੋਂ ਤੱਕ ਬੱਚੇ ਹੋ ਉਦੋਂ ਤੱਕ ਹੀ ਬਚੇ ਹੋ। ਇਸ ਕਰਕੇ ਬੱਚੇ ਬਣ ਕੇ ਬਚ ਕੇ ਰਵੋ। ਬਚ ਕੇ ਮਤਲਬ ਇਹ ਦੁਨੀਆ ਦੇ ਵਿੱਚ ਜਿੰਨੇ ਵੀ ਤੁਹਾਨੂੰ ਤਣਾਅ ਮਿਲਦੇ ਨੇ, ਟੈਨਸ਼ਨਸ ਮਿਲਦੀਆਂ ਨੇ, ਪ੍ਰੈਸ਼ਰਸ ਮਿਲਦੇ ਨੇ, ਹੈ ਨਾ, ਔਕੜਾਂ ਮਿਲਦੀਆਂ ਨੇ, ਇਹ ਸਭ ਤੇ ਮੌਸਮ ਨੇ, ਆਉਂਦੇ ਜਾਂਦੇ ਰਹਿੰਦੇ ਨੇ, ਬਦਲਦੇ ਰਹਿੰਦੇ ਨੇ। ਪਰ ਜ਼ਿੰਦਗੀ ਕੀ ਹੈ ਜਿਹਨੂੰ ਜਿਊਣਾ ਹੈ, ਉਹ ਜਾਦੂ ਕੀ ਹੈ ਜਿਹਨੂੰ ਜਿਊਣਾ ਹੈ, ਇਹੀ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਮੇਰੇ ਨਾਲ ਸਟੂਡੀਓਜ਼ ਦੇ ਵਿੱਚ ਮੌਜੂਦ ਨੇ ਜਾਦੂਗਰ ਸਮਰਾਟ ਸੰਦੀਪ ਸ਼ਰਮਾ ਤੇ ਬਚਪਨ ਦੇ ਕੁਝ ਖੇਲ ਜੋ ਸਾਨੂੰ ਤਾਜ਼ਾ ਹੋਣਗੇ ਤੇ ਬਾਕੀ ਸਾਰੀ ਉਮਰ ਦੇ ਹਰ ਪੜਾਅ ਦੇ ਖੇਲ ਜੋ ਸਾਨੂੰ ਇਹ ਦੱਸਣਗੇ ਕਿ ਇਹ ਦੁੱਖਾਂ ਸੁੱਖਾਂ ਦੀ ਜ਼ਿੰਦਗੀ ਦੇ ਵਿੱਚ ਆਪਣੇ ਸ਼ੌਕ ਨੂੰ ਕਿਵੇਂ ਬਰਕਰਾਰ ਰੱਖਣਾ ਹੈ ਤਾਂ ਕਿ ਤੁਸੀਂ ਇੱਕ ਸ਼ੌਕੀਨ ਇਨਸਾਨ ਦੇ ਰੂਪ ਦੇ ਵਿੱਚ ਜੀਵਨ ਦਾ ਪੂਰਾ ਆਨੰਦ ਲੈ ਸਕੋ। ਬਹੁਤ ਬਹੁਤ ਸਵਾਗਤ ਤੁਹਾਡਾ ਸੰਦੀਪ ਜੀ, ਜਾਦੂਗਰ ਸਮਰਾਟ ਸੰਦੀਪ ਸ਼ਰਮਾ।
Thank you sir, thank you.
ਸੋ ਸਾਨੂੰ ਤਾਂ ਬੜਾ ਮਜ਼ਾ ਆ ਰਿਹਾ ਕਿ ਸਾਡੇ ਨਾਲ ਤੁਸੀਂ ਮੌਜੂਦ ਹੋ ਔਰ ਆਪਣੇ ਖੇਲ ਲੈ ਕੇ ਆਏ ਹੋ। ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ, ਕਿਉਂਕਿ ਤੁਹਾਨੂੰ ਸਾਰੀ ਦੁਨੀਆ ਦੇਖ ਰਹੀ ਹੈ ਇਸ ਵਕਤ ਜਲੰਧਰ Doordarshan ਦੇ ਵਿਹੜੇ ਤੋਂ ਔਰ ਇਸ ਸਟੂਡੀਓ ਤੋਂ ਲਾਈਵ ਟੈਲੀਕਾਸਟ, ਕਿੱਦਾਂ ਮਹਿਸੂਸ ਹੋ ਰਿਹਾ?
ਪਹਿਲਾਂ ਤਾਂ ਤੁਹਾਡਾ ਖੰਨਾ ਸਾਹਿਬ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਾਨੂੰ Doordarshan ਦੇ ਜ਼ਰੀਏ ਲੋਕਾਂ ਦੇ ਰੂਬਰੂ ਹੋਣ ਦਾ ਸਾਨੂੰ ਮੌਕਾ ਦਿੱਤਾ। ਮੈਂ ਤੁਹਾਡਾ ਫਿਰ ਦੁਬਾਰਾ ਤੋਂ ਧੰਨਵਾਦ ਕਰਦਾ। ਦੋਸਤੋ, ਮੈਜਿਕ ਕੀ ਹੈ, ਜਾਦੂ ਕੀ ਹੈ? ਇੱਕ ਛੁਪਿਆ ਹੋਇਆ ਰਹੱਸ, ਜੋ ਇਹ ਆਰਟ ਹੈਗਾ, ਜੋ ਹੋ ਹੀ ਨਹੀਂ ਸਕਦਾ, ਉਹ ਆਪਾਂ ਜਾਦੂ ਦੇ ਜ਼ਰੀਏ ਕਿਵੇਂ ਕਰ ਸਕਦੇ ਆਪਾਂ? ਜਿਹੜਾ ਕੰਮ ਹੋ ਨਹੀਂ ਸਕਦਾ, ਜਿਹੜਾ ਕੰਮ ਦਿਸਦਾ ਹੀ ਨਹੀਂ, ਉਹ ਹੈ ਕਿੱਥੇ ਆ?
ਹੂੰ ਹੂੰ
ਆਪਾਂ ਉਹਨੂੰ ਹਵਾ ਚੋਂ ਕਿੱਥੋਂ ਲੱਭ ਲਿਆਉਣਾ ਆਪਾਂ? ਜਿਹੜੀ ਚੀਜ਼ ਹੈ ਹੀ ਨਹੀਂ ਸਾਡੇ ਕੋਲ, ਉਹ ਕਿੱਦਾਂ ਲੈ ਕੇ ਆਉਣੀ ਆ? ਅਸੀਂ ਜਦੋਂ ਬਚਪਨ ਵਿੱਚ ਕਿਤੇ ਸਾਡੇ ਗੁਰੂ ਲੋਕ, ਸਾਡੇ ਦਾਦਾ ਗੁਰੂ ਸ਼ੰਕਰ ਸਮਰਾਟ ਜੀ ਕਿਤੇ ਜਾਦੂ ਕਰਦੇ ਹੁੰਦੇ ਸੀਗੇ, ਤੇ ਮੈਂ ਉਹ ਸ਼ੋਅ ਦੇਖਣ ਜਾਣਾ ਕਿਤੇ, ਪਾਪਾ ਕੋਲ ਕੁੱਟ ਖਾ ਕੇ ਆਣੀ, ਪੈਸੇ ਲੈ ਕੇ ਆਣੀ ਉਹਨਾਂ ਕੋਲ। ਤੇ ਡੈਡੀ ਸਾਡੇ ਥੋੜ੍ਹਾ ਖਿਲਾਫ ਹੁੰਦੇ ਸੀ ਇਹਨਾਂ ਚੀਜ਼ਾਂ ਦੇ ਵੀ ਤੁਸੀਂ ਕੀ ਇਹ ਕੰਮ ਕਰੀ ਜਾਂਦੇ, ਮਦਾਰੀਆਂ ਵਾਲੇ ਖੇਡ ਖੇਡੀ ਜਾਂਦੇ ਆ ਤੁਸੀਂ।
ਠੀਕ ਹੈ। ਹੂੰ ਹੂੰ
ਉਹ ਮੈਂ ਦੇਖਣ ਜਾਣਾ ਉਹਨਾਂ ਦੇ ਜਲੰਧਰ, ਇੱਥੇ ਵੀ ਇਹ ਲਾਲ ਰਤਨ ਸਿਨੇਮੇ ਵਿੱਚ ਵੀ ਚੱਲਿਆ ਸੀ ਉਹਨਾਂ ਦਾ, ਫਰੈਂਡ ਸਿਨੇਮੇ ਵਿੱਚ ਵੀ ਚੱਲਿਆ ਸੀ ਸ਼ੋਅ ਉਹਨਾਂ ਦਾ। ਅਸੀਂ ਦੇਖਣ ਆਏ ਤੇ ਉਹ ਬੜਾ ਹੈਰਾਨਗੀ ਹੋਣੀ, ਜਿਹੜੀ ਚੀਜ਼ ਹੈ ਹੀ ਨਹੀਂ ਉਹ ਆ ਕਿੱਥੋਂ ਜਾਂਦੀ ਆ, ਤੇ ਜਿਹੜੀ ਚੀਜ਼ ਹੈਗੀ ਉਹ ਚੱਲੇ ਕਿੱਥੇ ਜਾਂਦੀ ਆ।
ਹੂੰ ਹੂੰ
ਜਾਦੂ ਇੱਕ ਬਹੁਤ ਹੀ ਵਿਚਿੱਤਰ ਕਲਾ, ਬਹੁਤ ਹੀ ਵਿਚਿੱਤਰ ਕਲਾ। ਸੱਚ ਹੀ ਜਾਦੂ ਆ, ਪਰ ਝੂਠ ਵੀ ਜਾਦੂ ਆ।
ਹੂੰ
ਇਹ ਜ਼ਿੰਦਗੀ ਤੋਂ ਬਹੁਤ ਹਟ ਕੇ ਚੀਜ਼ ਆ।
ਹੂੰ ਹੂੰ
ਇਹ ਜਾਦੂ ਆ, ਸੱਚ ਵੀ ਆ।
ਹੂੰ ਹੂੰ
ਪਰ ਅਸੀਂ ਇਹ ਕਹਿੰਦੇ ਆ ਵੀ ਤੁਸੀਂ ਪਰਮਾਤਮਾ ਨੂੰ ਮੰਨੋ, ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਪਰ ਜਿਹੜੀ ਇਹ ਜਾਦੂ ਇੱਕ ਕਲਾ, ਇੱਕ ਰਹੱਸਮਈ ਕਲਾ, ਚਮਤਕਾਰਿਕ ਚੀਜ਼ ਆ ਜਿਹੜੀ ਆ, ਇਹ ਸਿਰਫ ਇੱਕ ਸਾਡਾ ਇੱਕ ਆਰਟ ਆ, ਇੱਕ ਤਕਨੀਕ ਆ ਜੋ।
ਸੋ ਇੱਕ ਤਕਨੀਕ ਦਾ ਕੁਝ ਨਮੂਨਾ ਅਸੀਂ ਦੇਖਣਾ ਚਾਹਾਂਗੇ, ਕਿਉਂਕਿ ਸਾਡੇ ਦਰਸ਼ਕ ਕਹਿੰਦੇ ਨੇ ਬਈ ਹੁਣ ਅੱਗੇ ਵੀ ਵਧੋ, ਤੁਸੀਂ ਭੂਮਿਕਾ ਤਾਂ ਬਹੁਤ ਵੱਡੀ ਬਣਾ ਲਈ, ਤਾਂ ਫਿਰ ਕੁਝ ਹੋ ਜਾਵੇ, ਕੁਝ ਕੋਈ ਇਸ ਕਲਾ ਦਾ ਨਮੂਨਾ ਪੇਸ਼ ਕਰੋ।
ਜੀ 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 ਚਲੋ, ਮੈਂ ਇੱਕ ਸ਼ਾਇਦ ਅੱਜ ਮੇਰੇ ਅਸਿਸਟੈਂਟ ਨਹੀਂ ਆਈ, ਮੈਂ ਅਸਿਸਟੈਂਟ ਹੁੰਦੀ ਤਾਂ ਮੈਂ ਕਾਫੀ ਕੁਛ ਕਰਦਾ ਵਾਂ, ਉਹ ਬਹੁਤ ਕੁਛ ਮੇਰੇ ਨਾਲ ਹੈਲਪ ਕਰਾਉਂਦੀ ਆ।
ਹੂੰ ਓਕੇ।
ਅੱਜ ਇੱਕ ਮੈਜਿਕ ਜਾਦੂਗਰਾਂ ਕੋਲ ਇੱਕ ਸਟਿੱਕ ਹੁੰਦੀ ਆ, ਉਹ ਸਟਿੱਕ ਦੇ ਨਾਲ ਜੋ ਮਰਜ਼ੀ ਜਾਦੂ ਕਰਦੇ ਆ ਉਹ, ਪਰ ਮੈਂ ਉਹ ਸਟਿੱਕ ਸ਼ਾਇਦ ਨਹੀਂ ਲੈ ਕੇ ਆ ਸਕਿਆ ਕਿਉਂਕਿ ਮੇਰੇ ਨਾਲ, ਹਾਂ, ਤੇ ਮੈਂ ਕੀ ਕਰੂੰਗਾ ਅੱਜ ਫਿਰ ਆਪਣੇ ਇੱਕ ਜੇ ਸਟਿੱਕ ਬਣਾਉਂਗਾ ਤੇ ਆਪਣੇ ਇੱਕ ਰੁਮਾਲ ਤੋਂ ਸਟਿੱਕ ਤਿਆਰ ਕਰਦਾ ਵਾਂ।
ਹੂੰ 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 ਉਹ ਵੀ ਇੱਕ ਜਾਦੂ ਹੋ ਗਿਆ।
ਆਹ ਦੇਖੋ ਜੀ, ਆਹ ਮੇਰੇ ਕੋਲ ਇੱਕ ਰੁਮਾਲ ਹੈ, ਰੁਮਾਲ ਤੋਂ ਮੈਂ ਸਟਿੱਕ ਬਣਾਉਂਗਾ, ਜਾਦੂ ਜਿੰਨਾ ਹੋ ਸਕਦਾ।
ਓਕੇ। ਹੂੰ ਵਾਹ ਵਾਹ।
ਦੇਖੋ ਸਟਿੱਕ ਅੱਗੇ ਮੇਰੇ ਨਾਲ ਅਸਿਸਟੈਂਟ ਹੁੰਦੀ ਸੀ ਤੇ ਉਹ ਸਟਿੱਕ ਮੇਰੀ ਲੈ ਕੇ ਆਉਂਦੀ ਸੀ, ਪਰ ਅੱਜ ਮੈਂ ਸਟਿੱਕ ਭੁੱਲ ਚੁੱਕਾ ਸੀਗਾ। ਤੇ
ਮੇਰੇ ਖਿਆਲ ਅਸਿਸਟੈਂਟ ਵੀ ਕਿਤੇ ਗਾਇਬ ਹੈਗੀ, ਉਹ ਵੀ ਥੋੜੀ ਦੇਰ ਬਾਅਦ ਸਾਹਮਣੇ ਆ ਜਾਏਗੀ, ਮੈਨੂੰ ਇਹੀ ਲੱਗਦਾ ਹੈ।
ਜੀ
ਖੈਰ, ਇਹ ਸਟਿੱਕ ਬਣ ਗਈ, ਹੁਣ ਇਹਦੇ ਨਾਲ ਕੀ ਕਰਨਾ? ਮੈਨੂੰ ਤਾਂ ਸਟਿੱਕ ਤੋਂ ਵੈਸੇ ਵੀ ਬਹੁਤ ਡਰ ਲੱਗਦਾ।
ਜੇ ਹਰ ਜਾਦੂਗਰ ਦੇ ਕੋਲ ਇੱਕ ਉਸੇ ਜਾਦੂ ਦੀ ਇੱਕ ਛੜੀ ਹੁੰਦੀ ਆ, ਇਹ ਜਾਦੂ ਦੀ ਛੜੀ ਜਿਹੜੀ ਆ ਬਣ ਗਈ ਸਾਡੇ ਕੋਲ।
ਹੂੰ
ਇਹਦੇ ਨਾਲ ਹੁਣ ਅਸੀਂ ਅੱਗੇ ਜਾਦੂ ਦੇ ਖੇਡ ਜੋ ਮਰਜ਼ੀ ਅਸੀਂ ਕਰ ਸਕਦੇ ਹਾਂ, ਜੋ ਅਸੀਂ ਮਰਜ਼ੀ ਕਰ ਸਕਦੇ ਹਾਂ, ਜੋ ਮਰਜ਼ੀ ਅਸੀਂ ਮਾਈਂਡ ਵਾਸ਼ ਕਰ ਸਕਦੇ ਹਾਂ, ਅਸੀਂ ਜੋ ਚਾਹੀਏ ਉਹ ਅਸੀਂ ਕਰ ਸਕਦੇ ਹਾਂ। ਪਰ ਜੇ ਇਹ ਜਾਦੂ ਦੀ ਸਟਿੱਕ ਸਾਡੇ ਕੋਲ ਹੋਵੇ, ਪਰ ਮੈਂ ਲੈ ਕੇ ਨਹੀਂ ਸੀ ਆ ਸਕਿਆ, ਮੇਰੀ ਜੇਬ 'ਤੇ ਸਿਰਫ ਰੁਮਾਲ ਸੀ, ਉਸ ਰੁਮਾਲ ਦੇ ਜ਼ਰੀਏ ਆਪਾਂ ਇਹ ਸਟਿੱਕ ਤਿਆਰ ਕਰ ਲਈ।
ਹੂੰ ਚਲੋ,
ਹੁਣ ਇਹ ਸਟਿੱਕ ਸਾਡੇ ਕੋਲ, ਹੁਣ ਜੋ ਅਸੀਂ ਮਰਜ਼ੀ ਕਰ ਸਕਦੇ ਹਾਂ।
ਤੁਹਾਡੀ ਆਵਾਜ਼ ਬੜੀ ਮਤਲਬ ਇਦਾਂ ਲੱਗਦਾ ਜਿਵੇਂ ਬੜੀ ਡਾਊਨ ਜਾ ਰਹੀ ਹੈ, ਖੁੱਲ ਕੇ ਨਹੀਂ ਬੋਲ ਰਹੇ। ਤੁਹਾਨੂੰ ਇੱਕ ਐਕਸਟਰਾ ਮਾਈਕ ਦੇ ਦੇਵਾਂ ਮੈਂ ਤੁਹਾਨੂੰ?
ਥੋੜ੍ਹਾ ਹਾਂ ਹਾਂਜੀ, ਉਹ ਨਾ ਅਸਲ ਦੇ ਵਿੱਚ ਮੇਰੇ ਗਲੇ ਵਿੱਚ ਥੋੜ੍ਹੀ ਪ੍ਰੋਬਲਮ ਆ।
ਹਾਂ,
ਸਾਨੂੰ ਸੰਗੀਤ ਦਾ ਵੀ ਸ਼ੌਂਕ ਆ, ਮਿਊਜ਼ਿਕ ਦਾ, ਮੈਜਿਕ ਦਾ ਸਾਰਾ ਸ਼ੌਂਕ ਆ। ਹਾਂਜੀ, ਮੈਂ thank you sir, ਤੁਸੀਂ ਮੈਨੂੰ ਮਾਈਕ ਦਿੱਤਾ।
ਥੋੜਾ ਇਹਦੇ ਚ ਆਵਾਜ਼ ਕਲੀਅਰ ਹੋ ਜਾਏਗੀ।
ਹਾਂਜੀ ਹਾਂਜੀ, thank you sir. Hello hello, ਆਵਾਜ਼ ਆ ਰਹੀ ਹੈ ਜੀ?
ਹਾਂਜੀ, ਨਹੀਂ ਹਜੇ ਉਹ ਚੀਜ਼ ਨਹੀਂ ਬਣੀ।
ਹੈਲੋ ਹੈਲੋ, ਥੋੜ੍ਹੀ ਆਵਾਜ਼ ਦੇਖੋ ਅਪ ਹੋ ਜੇ ਤਾਂ। ਹੈਲੋ,
ਹੂੰ
ਜੇ ਇਹ ਤੁਹਾਡਾ ਮਾਈਕ ਨਹੀਂ ਚੱਲ ਰਿਹਾ, ਹੈਲੋ, ਨਹੀਂ ਆ ਰਹੀ ਆਵਾਜ਼?
ਥੋੜਾ ਫਰਕ ਪਿਆ ਪਰ ਓਨਾ ਨਹੀਂ।
ਅੱਛਾ ਜੀ, ਪਰ ਮੈਂ ਕਹਿੰਦਾ ਫਿਰ ਅਸੀਂ ਜਾਦੂਗਰ ਹੈ। ਜੇ ਇਹ ਸਾਡੇ ਮਤਲਬ ਦਾ ਮਾਈਕ ਹੈ ਨਹੀਂ, ਜੇ ਸਾਡੀ ਆਵਾਜ਼ ਆਡੀਅੰਸ ਤੱਕ ਨਹੀਂ ਪਹੁੰਚ ਰਹੀ, ਫਿਰ ਅਸੀਂ ਮਾਈਕ ਨੂੰ ਮਾਈਕ ਨਹੀਂ ਰਹਿਣ ਦੇਵਾਂਗੇ। ਆ ਦੇਖੋ ਕੀ ਹੁੰਦਾ। ਇਹ ਜਿਹੜਾ ਜੇ ਮਾਈਕ ਸਾਡੇ ਕੰਮ ਦਾ ਨਹੀਂ ਹੈਗਾ, ਜੇ ਮਾਈਕ ਸਾਡੇ ਕੰਮ ਦਾ ਨਹੀਂ ਹੈਗਾ, ਪਰ ਅਸੀਂ ਇਹ ਤੁਹਾਡੇ ਸਟੂਡੀਓ ਦੇ ਕੰਮ ਦਾ ਵੀ ਨਹੀਂ ਰਹਿਣ ਦੇਣਾ।
ਓ ਹਾਂ,
ਇਹ ਹੁਣ ਜਾਦੂਗਰ ਦੇ ਕੰਮ ਦਾ ਮਾਈਕ ਬਣ ਗਿਆ ਜੀ।
ਓਕੇ,
ਸ਼ਾਇਦ ਮੇਰਾ ਖਿਆਲ ਇਹਦੇ ਵਿੱਚ ਇੱਕ ਮੈਜਿਕ ਹੋ ਗਿਆ।
ਬਹੁਤ ਵਧੀਆ। ਇਹਦੇ ਵਿੱਚ ਵੀ ਇੱਕ
ਤੁਹਾਡਾ ਮਾਈਕ ਪਰ ਮੈਂ ਖਰਾਬ ਕਰ ਦਿੱਤਾ, ਸੌਰੀ ਫੀਲ ਮੈਂ ਕਰਦਾ ਖੰਨਾ ਸਾਹਿਬ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਡੇ ਕੋਲ ਬਹੁਤ ਮਾਈਕ ਨੇ। ਸੋ ਲਓ ਜੀ, ਇਹ ਫੁੱਲ ਬਣ ਗਏ ਨੇ, ਇਹ ਸੋਟੀ ਬਣ ਗਈ ਹੈ।
ਹਾਂਜੀ ਹਾਂਜੀ, ਇਹ ਹੁਣ ਮੇਰੇ ਮਤਲਬ ਦੇ ਬਣ ਗਏ। ਮੈਂ ਤੇ ਜਾਦੂ ਦੀ ਛੜੀ ਘੁਮਾ ਦਿੱਤੀ ਆ।
ਹਾਂ ਹਾਂ,
ਇਹ ਹੁਣ ਜਿਹੜੇ ਮਾਈਕ ਵਾ ਸਾਡੇ ਮਤਲਬ ਦਾ ਹੀ ਹੋ ਗਿਆ ਫੁੱਲ, ਸਾਨੂੰ ਮੈਜਿਕ ਦੇ ਕੰਮ ਦੇਣਗੇ ਜੀ।
ਹੁਣ ਮੈਨੂੰ ਇਹ ਡਰ ਪੈ ਗਿਆ, ਰੁਮਾਲ ਤੋਂ ਬਣ ਗਈ ਸੋਟੀ ਤੇ ਮਾਈਕ ਤੇ ਬਣ ਗਏ ਫੁੱਲ, ਤੇ ਮੈਨੂੰ ਕੀ ਬਣਾਉਣਾ ਜੇ?
ਤੁਹਾਨੂੰ ਕੁਛ ਦੇਰ ਵਾਸਤੇ ਤੁਹਾਡਾ ਮਾਈਂਡ ਵਾਸ਼ ਕਰਕੇ ਤੁਹਾਨੂੰ ਕਿਤੇ ਨਾ ਕਿਤੇ ਅਸੀਂ ਪਹੁੰਚਾ ਸਕਦੇ ਹਾਂ।
ਓ ਗੋਡ, ਮੈਂ ਮਾਈਂਡ ਵਾਸ਼ ਨਹੀਂ ਕਰਵਾਉਣਾ ਕਿਉਂਕਿ ਮੈਂ ਘਰੋਂ ਮਾਈਂਡ ਧੋ ਕੇ ਆਇਆ। ਸੋ ਅੱਛਾ, ਇਹ ਜਿਹੜਾ ਤੁਸੀਂ ਮੈਨੂੰ ਦੱਸਿਆ ਹੈ ਕਿ ਤੁਸੀਂ ਬਚਪਨ ਦੇ ਵਿੱਚ ਜਾਦੂਗਰਾਂ ਨੂੰ ਦੇਖਣ ਜਾਂਦੇ ਸੀ, ਉਹਨਾਂ ਦੇ ਖੇਲ ਦੇਖਦੇ ਸੀ ਔਰ ਉੱਥੋਂ ਤੁਹਾਨੂੰ ਸ਼ੌਕ ਪੈ ਗਿਆ, ਔਰ ਪਿਤਾ ਜੀ ਤੁਹਾਡੇ ਖਿਲਾਫ ਹੁੰਦੇ ਸੀ, ਤੇ ਕੀ ਮਾਹੌਲ ਬਣਦਾ ਸੀ?
ਜੀ ਸਰ, ਜੀ ਸਰ, ਜੀ
ਕਿਉਂਕਿ ਜਦੋਂ ਪਿਤਾ ਜੀ ਵੀ ਡੰਡਾ ਚੁੱਕਦੇ ਨੇ ਨਾ, ਛੜੀ ਚੁੱਕਦੇ ਨੇ, ਉਹਨਾਂ ਦੇ ਵੀ ਜਾਦੂ ਦੀ ਛੜੀ ਇੱਕ ਨਵਾਂ ਜਾਦੂ ਕਰਦੀ ਹੈ,
ਜੀ।
ਤਾਂ ਫਿਰ
ਇਹ ਸਾਡੇ ਇਹੀ ਦਿਮਾਗ ਦੇ ਵਿੱਚ ਵਸਿਆ ਹੋਇਆ ਸੀਗਾ ਵੀ ਜਿਹੜਾ ਕੰਮ ਹੋ ਹੀ ਨਹੀਂ ਸਕਦਾ ਉਹ ਅਸੀਂ ਕਰਨਾ ਕਿੱਦਾਂ, ਉਹ ਅਸੀਂ ਕਰਨਾ ਹੋ ਕਿੱਦਾਂ ਜਾਂਦਾ ਸਰ।
ਹੂੰ ਹੂੰ
ਉਹ ਬੁਝਾਰਤਾਂ ਦਿਮਾਗ ਦੇ ਵਿੱਚ ਚੱਲਦੀਆਂ ਰਹਿੰਦੀਆਂ ਸੀ। ਹੁਣ ਅਸੀਂ ਜੋ ਮਰਜ਼ੀ ਤੁਹਾਡੇ ਦਿਮਾਗ ਦੇ ਵਿੱਚ ਬਿਠਾ ਸਕਦੇ ਹਾਂ, ਗੱਲ ਕਰ ਸਕਦੇ ਹਾਂ।
ਹੂੰ
ਤੁਹਾਡੀਆਂ ਗੱਲਾਂ ਮੈਂ ਤੁਹਾਡੇ ਅੱਖਾਂ ਵਿੱਚ ਅੱਖਾਂ ਪਾ ਕੇ ਦੇਖ ਰਿਹਾ, ਤੁਹਾਨੂੰ ਉਹ ਚੀਜ਼ਾਂ ਦਾ ਅਹਿਸਾਸ ਕਰਾ ਸਕਦਾ।
ਹੂੰ ਹੂੰ
ਜਿਵੇਂ ਚਲੋ ਇੱਕ ਛੋਟੀ ਜਿਹੀ ਆਪਾਂ ਉਦਾਹਰਨ ਦਿੰਦੇ ਹਾਂ।
ਹੂੰ
ਮੈਂ ਬਹੁਤ ਜ਼ਿਆਦਾ ਯਾਦ ਭੁੱਲ ਜਾਂਦਾ ਮੈਨੂੰ ਕੋਈ ਗੱਲ ਆ।
ਹੂੰ
ਮੈਂ ਜੇਬ ਦੇ ਵਿੱਚ ਪੈਨ ਹੁੰਦਾ, ਇੱਕ ਡਾਇਰੀ ਰੱਖਦਾ ਵੀ ਮੈਨੂੰ ਕਈ ਵਾਰ ਦਾਲਾਂ ਦੇ ਨਾਂ ਭੁੱਲ ਜਾਂਦੇ ਆ।
ਦਾਲਾਂ ਦੇ ਨਾਂ?
ਦਾਲਾਂ ਦੇ ਨਾਂ, ਉਹ ਮੂੰਗੀ ਕਹਿੰਦੇ ਘਰ ਵਾਲੀ ਲੈ ਕੇ ਉਹਨੇ ਮੂੰਗੀ ਲੈ ਕੇ, ਤੇ ਮੈਂ ਜਾ ਕੇ ਮਾਹਾਂ ਦੀ ਦਾਲ ਲੈ ਆਉਣਾ। ਉਹ ਕਹਿੰਦੀ ਆ ਮਸਰਾਂ ਦੀ ਲੈ ਕੇ ਆਈਓ, ਤੇ ਮੈਂ ਛੋਲਿਆਂ ਦੀ ਚੱਕ ਲੈਂਦਾ। ਉਹ ਮੈਂ ਆਮ ਅਕਸਰ ਪੈਨ ਕਾਪੀ ਜੇਬੀ ਰੱਖਦਾ ਮਾੜਾ ਮੋਟਾ ਸਮਾਨ, ਬਾਕੀ 'ਚ ਕੁਛ ਯਾਦ ਰਹਿ ਜਾਂਦਾ, ਮੈਂ ਦਾਲਾਂ ਦੇ ਨਾਮ ਭੁੱਲ ਜਾਂਦਾ।
ਅੱਛਾ ਜੀ।
ਜੇ ਹੁਣ ਆਪਾਂ ਇਸੇ ਚੀਜ਼ ਤੋਂ ਆਪਾਂ ਜੇ ਕੁਛ ਕਰੀਏ ਤਾਂ ਇੱਕ ਜਿਵੇਂ ਮੈਂ ਹੁਣ ਤੁਹਾਨੂੰ ਕਹਿੰਦਾ ਵੀ ਮੈਂ ਤੁਹਾਡਾ ਮਾਈਂਡ ਵਾਸ਼ ਕਰ ਸਕਦਾ ਵਾਂ।
ਹੂੰ ਓਕੇ।
ਤੁਸੀਂ ਮੈਨੂੰ ਦੇਖੋ, ਮੇਰੇ ਅੱਖਾਂ 'ਚ ਅੱਖਾਂ ਪਾ ਕੇ ਦੇਖੋ।
ਹੂੰ ਹੂੰ ਹੂੰ
ਇਹ ਮੈਂ ਇੱਕ ਪੇਪਰ ਲੈ ਲਿਆ ਇਹਦਾ, ਇਹ ਮੈਂ ਇੱਕ ਪੇਪਰ ਲਿਆ ਤੇ ਦੇਖੋ ਮੈਂ ਤੁਹਾਨੂੰ ਕੁਛ ਮੈਜਿਕ ਕਰ ਰਿਹਾ।
ਓਕੇ।
ਜੋ ਹੋ ਰਿਹਾ ਸੱਚ ਹੋ ਰਿਹਾ, ਮੈਜਿਕ ਹੈ ਵੀ ਸੱਚ, ਪਰ ਹੈ ਇੱਕ ਸੁਪਨਾ।
ਹੂੰ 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 ਹੂੰ
ਜਿਵੇਂ ਸੁਪਨਾ ਸਵੇਰੇ ਖਤਮ ਹੋ ਜਾਂਦਾ ਵਾ ਤੇ ਰਾਤ ਨੂੰ ਆਪਾਂ ਭੱਜੇ ਦੌੜੇ ਫਿਰਦੇ, ਕਦੀ ਕਿਤੇ ਚਲੇ ਗਏ, ਕਦੀ ਕਿਤੇ ਚਲੇ ਗਏ। ਇਹ ਸੱਚ ਵਾ। ਤੁਸੀਂ ਥੋੜ੍ਹੀ ਦੇਰ ਵਾਸਤੇ ਤੁਹਾਨੂੰ ਆਹ ਦੇਖੋ, ਕਾਗਜ਼ ਪੜ੍ਹਨਾ ਸਭ ਤੋਂ ਆਸਾਨ ਚੀਜ਼ ਆ। ਦੇਖੋ ਕਿੰਨਾ ਕੁ ਤੁਹਾਡੇ ਤੇ ਅਸਰ ਹੋਇਆ। ਦੇਖੋ ਕਾਗਜ਼ ਪੜ੍ਹੋ, ਇੱਧਰ ਫੜੋ ਤੁਸੀਂ, ਫੜੋ ਕਾਗਜ਼।
ਹੂੰ ਕਾਗਜ਼ ਫੜਾਂ ਮੈਂ?
ਹਾਂਜੀ, ਪੜ੍ਹ ਕੇ ਦੇਖੋ, ਫੜ ਜੂਗਾ।
ਪਾੜ ਦਿਓ, ਸਾਰਾ ਪਾੜ ਦਿਓ, ਕੈਮਰੇ ਤੇ ਦਿਖਾ ਦਿਓ।
ਯਾ
ਕਾਗਜ਼ ਸਰ ਨੇ ਪਾੜ ਦਿੱਤਾ, ਦਿਖਾ ਦਿਓ ਇੱਥੇ।
ਯਾ ਫਾੜ ਦਿੱਤੇ, ਦੋ ਪੀਸ ਕਰਤੇ।
ਦੋ ਪੀਸ ਹੋ ਗਏ ਨਾ।
ਹਾਂ,
ਕਾਗਜ਼ ਪਾੜਨਾ ਕੋਈ ਮੁਸ਼ਕਲ ਕੰਮ ਨਹੀਂ ਹੈਗਾ। ਹੁਣ ਦੇਖੋ ਸਰ, ਕੀ ਹੁਣ ਵੀ ਫਟਦਾ ਤੁਹਾਡੇ ਕੋਲ ਕਾਗਜ਼? ਤੁਸੀਂ ਮੰਤਰਿਤ ਹੋ ਰਹੇ ਹੋ।
ਫਟ ਗਿਆ।
ਕਾਗਜ਼ ਪਾੜਨਾ ਸਭ ਤੋਂ ਕੀ ਹੈ? ਆਸਾਨ ਚੀਜ਼।
ਹੂੰ ਹੂੰ ਆਸਾਨ ਚੀਜ਼ ਹੈ।
ਕਾਗਜ਼ ਪਾੜਨਾ ਸਭ ਤੋਂ, ਹਾਂ। ਮੈਂ ਹੁਣ ਤੁਹਾਡੀ ਮੈਮਰੀ ਵਾਸ਼ ਕਰ ਰਿਹਾ। 1, 2, 3।
ਹੂੰ ਹੂੰ ਹੂੰ
ਤੁਸੀਂ ਇੱਕ ਬੇਸਮੈਂਟ ਵਿੱਚ ਹੋ, ਤੁਸੀਂ ਬਹੁਤ ਛੇਤੀ ਉਹ ਹੋ ਰਹੇ ਹੋ, ਮੈਨੂੰ ਉਹ ਮਾਈਂਡ ਵਾਸ਼ ਤੁਹਾਡਾ ਹੋ ਰਿਹਾ।
ਹੂੰ ਹੂੰ ਹੂੰ
ਤੁਸੀਂ ਬੇਸਮੈਂਟ ਵਿੱਚ ਹੋ, ਆਹ ਦੋਨੇ ਕਾਗਜ਼ ਫੜ ਲਓ, ਇੱਦਾਂ ਹੀ ਰੱਖੋ, ਕੈਮਰੇ ਦੇ ਅੱਗੇ ਰੱਖੋ।
ਹੂੰ ਯਾ
ਤੁਸੀਂ ਬੇਸਮੈਂਟ ਹੋ, ਬੇਸਮੈਂਟ ਦੇ ਵਿੱਚ ਤੁਸੀਂ 7 ਪੌੜੀਆਂ ਹੋਰ ਉਤਰ ਰਹੇ ਹੋ। ਤੁਸੀਂ 7 ਪੌੜੀਆਂ ਤੁਸੀਂ ਹੋਰ ਉਤਰ ਰਹੇ ਹੋ, ਥੋੜ੍ਹਾ ਹਨੇਰਾ ਉੱਥੇ, ਗੁਲਦਸਤੇ ਅਲੱਗ-ਅਲੱਗ ਟੇਬਲਾਂ 'ਤੇ ਪਏ ਆ, ਉਹਦੇ ਵਿੱਚ ਗੁਲਾਬ ਦੇ ਫੁੱਲ ਨਹੀਂ, ਹੋਰ ਸਾਰੇ ਤਰ੍ਹਾਂ ਦੇ ਫੁੱਲ ਲੱਗੇ ਹੋਏ ਆ ਉਹਦੇ ਵਿੱਚ, 4-5 ਤਰ੍ਹਾਂ ਦੇ ਇੱਕ ਗੁਲਦਸਤੇ 'ਚ ਫੁੱਲ ਵਾ।
ਹੂੰ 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 ਓਕੇ। ਹੂੰ ਹੂੰ
ਤੁਸੀਂ ਗਏ, ਇੱਕ ਦੂਜੀ ਪੌੜੀ ਉਤਰ ਗਏ, ਤੀਜੀ ਉਤਰ ਗਏ, ਚੌਥੀ, ਪੰਜਵੀਂ, ਛੇਵੀਂ, 7 ਪੌੜੀਆਂ ਤੁਸੀਂ ਉਤਰ ਗਏ।
ਹੂੰ
ਉੱਥੇ ਤੁਸੀਂ ਮੇਜ਼ 'ਤੇ ਫੁੱਲ ਪਏ ਆ, ਪਰ ਤੁਸੀਂ ਉਹ ਪਹਿਲਾਂ ਹੀ ਬਹੁਤ ਹੋ ਚੁੱਕੇ ਹੋ। ਤੁਸੀਂ ਕੀ ਕਹਿੰਦੇ, ਮਾਈਂਡ ਵਾਸ਼ ਤੁਹਾਡਾ ਹੋ ਚੁੱਕਾ ਵਾ, ਹਿਪਨੋਟਾਈਜ਼ ਤੁਸੀਂ ਹੋ ਚੁੱਕੇ ਹੋ।
ਹੂੰ ਹੂੰ
ਦੋਸਤੋ ਦੇਖੋ ਕਿੱਡੀ ਛੇਤੀ ਹੋ ਰਹੇ ਆ। ਖੰਨਾ ਸਾਹਿਬ ਬਹੁਤ ਐਕਟਿਵ ਲੋਕ ਹੈਗੇ ਆ, ਬੜੇ ਪਿਆਰੇ ਦੋਸਤ ਆ ਸਾਡੇ। ਇਹ ਇੰਨਾ ਕੋ ਤੁਸੀਂ ਬੋਲੋ ਕਿ ਮੇਰੀ ਪਾਵਰ ਖਤਮ ਹੋ ਜਾਵੇ, ਬੋਲੋ।
ਪਾਵਰ ਖਤਮ ਹੋ ਜਾਵੇ।
ਹਾਂ, ਤੁਹਾਡੀ ਪਾਵਰ ਖਤਮ ਹੋ ਜਾਵੇ, ਤੁਸੀਂ ਮਾਈਂਡ ਵਾਸ਼ ਤੁਹਾਡਾ ਹੋ ਚੁੱਕਾ, ਤੁਹਾਡੀ ਪਾਵਰ ਵੀ ਖਤਮ ਹੋ ਜਾਵੇ, ਤੁਹਾਡੇ ਜ਼ੋਰ ਖਤਮ ਹੋ ਜਾਵੇ।
ਹੂੰ ਹੂੰ ਚਲੋ ਠੀਕ ਹੈ, ਜਿੱਦਾਂ ਪਾਵਰ ਖਤਮ ਹੋ ਜਾਵੇ,
ਬੋਲੋ, ਬੋਲੋ, ਤੁਸੀਂ ਬੋਲੋ ਮੇਰਾ ਪਾਵਰ ਖਤਮ ਹੋ ਜਾਵੇ, ਤੁਹਾਡੀ ਪਾਵਰ ਖਤਮ ਹੋ ਜਾਵੇ, ਤੁਹਾਡੀ, ਮੇਰੀ, ਤੁਹਾਡੀ,
ਤੁਹਾਡੀ ਪਾਵਰ ਖਤਮ, ਮੇਰੀ, ਅੱਛਾ ਓਕੇ ਓਕੇ, ਮੈਂ ਤੁਹਾਡੀ ਖਤਮ ਕਰਨ ਲੱਗਾ।
ਹਾਂ ਮੇਰੀ ਨਾ ਖਤਮ ਕਰਿਓ ਹੁਣ, ਤੁਸੀਂ ਮੰਤਰਿਤ ਹੋ ਚੁੱਕੇ ਹੋ।
ਅੱਛਾ, ਮੇਰੀ ਪਾਵਰ ਖਤਮ ਹੋ ਜਾਵੇ ਤੇ ਮੇਰੀ ਪਾਵਰ ਖਤਮ ਹੋ ਜਾਵੇ।
ਹਾਂਜੀ, ਫਿਰ ਬੋਲੋ ਦੋ ਵਾਰੀ, ਤੀਜੀ ਵਾਰੀ ਫਿਰ ਬੋਲੋ।
ਓਕੇ, ਮੇਰੀ ਪਾਵਰ ਖਤਮ ਹੋ ਜਾਵੇ।
ਹਾਂ ਦੋਸਤੋ, ਸਭ ਤੋਂ ਆਸਾਨ ਕੰਮ ਕੀ ਹੈਗਾ? ਕਾਗਜ਼ ਫਾੜਨਾ। ਦੋਸਤੋ ਸਭ ਤੋਂ ਆਸਾਨ ਚੀਜ਼ ਕੀ ਆ? ਕਾਗਜ਼ ਫਾੜਨਾ। ਪਰ ਖੰਨਾ ਸਾਹਿਬ ਨੂੰ ਮੈਂ ਮੰਤਰਿਤ ਕਰ ਦਿੱਤਾ, ਇਹ ਕਾਗਜ਼ ਨਹੀਂ ਪਾੜ ਸਕਦੇ। ਦੇਖੋ ਬੜੀ ਹੈਰਾਨਗੀ ਵਾਲੀ ਚੀਜ਼ ਆ, ਦੇਖੋ ਪਾੜ ਗਏ।
ਅਰੇ ਵਾਹ ਯਾਰ,
ਦੇਖੋ ਖੰਨਾ ਸਾਹਿਬ ਕੋ ਕਾਗਜ਼ ਨਹੀਂ ਫੜ ਰਿਹਾ, ਦੇਖੋ ਕਮਾਲ ਆ ਦੋਸਤੋ।
ਇਹ ਤਾਂ ਪਲਾਸਟਿਕ ਬਣ ਗਿਆ।
ਸਭ ਤੋਂ ਆਸਾਨ ਕੰਮ ਸੀ ਕਾਗਜ਼ ਪਾੜਨਾ, ਪਰ ਖੰਨਾ ਸਾਹਿਬ ਨੂੰ ਆਪਾਂ ਥੋੜ੍ਹੇ ਦੇਰ ਵਾਸਤੇ ਮਾਈਂਡ ਵਾਸ਼ ਕਰ ਦਿੱਤਾ। ਖੰਨਾ ਸਾਹਿਬ ਫਿਰ ਟਰਾਈ ਕਰਕੇ ਦੇਖੋ, ਕੋਈ ਵੀ ਪੀਸ ਫੜੋ, ਇਹਨੂੰ ਪਾੜ ਕੇ ਦੇਖੋ।
ਨਹੀਂ ਨਹੀਂ ਫਟਦਾ।
ਕਾਗਜ਼ ਉਹੀ ਹੈ ਜਿਹੜਾ ਇਹਨਾਂ ਨੇ ਆਸਾਨੀ ਨਾਲ ਪਾੜਿਆ।
ਹੁਣ ਪਾਵਰ ਮੇਰੀ ਵਾਪਸ ਦਿਓ ਬਈ।
ਦੇਖੋ ਖੰਨਾ ਸਾਹਿਬ ਕੀ ਹੈਰਾਨਗੀ ਵਾਲੀ ਚੀਜ਼ ਹੈ, ਉਹੀ ਕਾਗਜ਼ ਜਿਹੜਾ ਤੁਸੀਂ ਪਾੜਿਆ।
ਹਾਂ, ਯੈਸ, ਨਹੀਂ ਫਟ ਰਿਹਾ ਹੁਣ
ਫਿਰ ਮੈਂ ਕੀ ਕਹਿੰਦਾ ਸੀਗਾ ਵੀ ਸਭ ਤੋਂ ਆਸਾਨ ਕੰਮ ਕੀ ਆ?
ਕਾਗਜ਼ ਫਾੜਨਾ।
ਕਾਗਜ਼ ਫਾੜਨਾ। ਕੋਈ ਵੀ ਬੱਚਾ ਪਾੜ ਸਕਦਾ।
ਹੁਣ ਮੈਨੂੰ ਪਾਵਰ ਵਾਪਸ ਦਿਓ, ਮੈਂ ਫਾੜਾਂ ਇਹਨੂੰ।
ਚਲੋ ਇਹ ਕਾਗਜ਼ ਮੈਨੂੰ ਤੁਸੀਂ ਦਿਓ ਕੁਛ ਦੇਰ ਵਾਸਤੇ। ਆਹ ਦੋਸਤੋ ਦੇਖੋ, ਇਹ ਜਿਹੜੇ ਉਹੀ ਕਾਗਜ਼ ਆ ਜਿਹੜੇ ਖੰਨਾ ਸਾਹਿਬ ਨੇ ਪਾੜੇ ਸੀ, ਸਾਡੇ ਵੱਡੇ ਭਾਜੀ ਆ, ਪਰ ਇਹ ਕਾਗਜ਼ ਹੁਣ ਇਹਨਾਂ ਕੋਲ ਨਹੀਂ ਫਟ ਰਹੇ। ਕਿਉਂ? ਕਿਉਂਕਿ ਇਹਨਾਂ ਦਾ ਮਾਈਂਡ ਵਾਸ਼ ਹੋ ਚੁੱਕਾ। ਇਹ ਖੁਦ ਕਹਿ ਰਹੇ ਸੀ ਕਿ ਮੇਰੀ ਪਾਵਰ ਖਤਮ ਹੋ ਗਈ, ਮੇਰੀ ਪਾਵਰ ਖਤਮ ਹੋ ਗਈ, ਮੇਰੀ ਪਾਵਰ ਖਤਮ ਹੋ ਗਈ। ਦੋਸਤੋ ਜੋ ਕੰਮ ਨਹੀਂ ਹੋ ਸਕਦਾ, ਅਸੀਂ ਉਹ ਕੰਮ ਬਤੌਰ ਮੈਜਿਕ ਪਾਵਰ ਅਸੀਂ ਕਰ ਸਕਦੇ ਹਾਂ।
ਕਰ ਦਿੱਤਾ। ਹੂੰ
ਜਾਦੂ ਜਿੰਦਾਬਾਦ।
ਇਹ ਹੁਣ ਇਹਨੂੰ ਦੁਬਾਰਾ ਕਿੱਦਾਂ ਫਾੜਾਂਗੇ?
ਦੋਸਤੋ, ਇਸੇ ਤਰ੍ਹਾਂ ਹੀ ਫਟ ਜੂਗਾ ਜਦੋਂ ਅਸੀਂ ਚਾਹਾਂਗੇ।
ਓਕੇ।
ਹੁਣ ਤੁਸੀਂ ਇਸ ਵੇਲੇ ਆਪਣੀ ਮਾਈਂਡ ਵਾਸ਼ ਤੁਹਾਡਾ ਹੋ ਚੁੱਕਾ ਵਾ, ਕਾਫੀ ਹੋ ਚੁੱਕਾ ਵਾ।
ਹੂੰ ਹੂੰ
ਮੈਂ ਜੋ ਚਾਹਾਂ ਤੁਸੀਂ ਉਹ ਦੇਖ ਰਹੇ ਹੋ, ਜੋ ਮੈਂ ਚਾਹਾਂ ਤੁਸੀਂ ਉਹ ਕਰ ਰਹੇ ਹੋ।
ਹੂੰ ਹੂੰ
ਪਰ ਜਲਦੀ ਮੈਂ ਤੁਹਾਨੂੰ ਵਾਪਸ ਲਿਆਉਣਾ, ਕਿਉਂਕਿ ਪ੍ਰੋਗਰਾਮ ਸਾਰਾ ਤੁਸੀਂ ਕਰਨਾ ਵਾ।
ਹਾਂ, ਬਿਲਕੁਲ ਸਹੀ ਹੈ।
ਤੁਸੀਂ ਕਿੱਥੇ ਆ? ਬੇਸਮੈਂਟ ਦੇ ਵਿੱਚ। ਤੁਸੀਂ ਕਿੱਥੇ ਆ?
ਮੈਂ ਬੇਸਮੈਂਟ 'ਚ ਆ, ਉੱਤੇ ਗੁਲਾਬ ਦੇ ਫੁੱਲ ਨਹੀਂ ਹੈਗੇ, ਬਾਕੀ ਸਾਰੇ ਫੁੱਲ ਹੈਗੇ ਨੇ ਔਰ ਗੁਲਦਸਤਿਆਂ 'ਚ ਲੱਗੇ ਨੇ ਔਰ ਹਨੇਰਾ ਹੈਗਾ ਔਰ 7 ਪੌੜੀਆਂ ਉੱਤਰ ਕੇ ਮੈਂ ਥੱਲੇ ਬੇਸਮੈਂਟ 'ਚ ਆਇਆ।
ਹਾਂ, ਗੁਲਦਸਤਿਆਂ ਵਿੱਚ ਲੱਗੇ ਹੋਏ ਆ ਜੀ, ਆਇਆ ਹੋਇਆ ਨਾ।
ਯਾ,
ਥੋੜੀ ਦੇਰ ਵਾਸਤੇ ਫਿਰ ਮਹਿਸੂਸ ਕਰੋ ਤੁਹਾਡਾ ਮਾਈਂਡ ਮੇਰੇ ਨਾਲ ਜੁੜਿਆ ਹੋਇਆ ਵਾ।
ਠੀਕ ਹੈ ਜੀ।
ਜੋ ਮੈਂ ਚਾਹਾਂ ਤੁਹਾਨੂੰ ਉਹ ਦਿਸਦਾ, ਜੋ ਮੈਂ ਚਾਹਾਂ ਤੁਹਾਨੂੰ ਉਹ ਸੁਣਦਾ, ਜੋ ਮੈਂ ਚਾਹਾਂ ਉਹ ਤੁਹਾਨੂੰ ਮਹਿਸੂਸ ਹੋ ਰਿਹਾ।
ਹਾਂਜੀ। ਹੂੰ ਹੂੰ
ਬਾਈ ਇਹ ਮੇਰੀ ਪਾਵਰ ਨਹੀਂ, ਇਹ ਹੈ ਪਾਵਰ ਮੈਜਿਕ ਦੀ, ਜਾਦੂ ਦੀ ਪਾਵਰ ਆ।
ਮੈਜਿਕ ਦੇ। ਯਾ,
ਤਾਂ ਹੋਰ ਹੁਣ ਤੁਸੀਂ ਇੱਦਾਂ ਕਰੋ, ਇੱਕ ਗੁਲਦਸਤਾ ਖਿਆਲਾਂ ਖਿਆਲਾਂ ਵਿੱਚ ਚੱਕ ਲਓ ਉੱਥੋਂ, ਜਿਸ ਦੇ ਵਿੱਚ 4-5 ਤਰ੍ਹਾਂ ਦੇ ਫੁੱਲ ਲੱਗੇ ਹੋਏ ਆ। ਇਹ ਖੱਬੇ ਹੱਥ ਨਾਲ ਆਪਣਾ ਗੁਲਦਸਤਾ ਚੱਕੋ, ਖਿਆਲਾਂ ਵਿੱਚ ਚੱਕ ਲਓ, ਚੁੱਕ ਲਓ।
ਚੁੱਕ ਲਿਆ ਜੀ।
ਉਹਦੇ ਉੱਪਰ 5-4 ਤਰ੍ਹਾਂ ਦੇ ਫੁੱਲ ਲੱਗੇ ਹੋਏ, ਵਿੱਚ ਗੁਲਾਬ ਨਹੀਂ ਹੈਗਾ, ਉਹ ਤੇ ਫੁੱਲ ਤੋੜੋ।
ਕੋਈ ਵੀ ਇੱਕ ਇੱਕ ਫੁੱਲ ਤੋੜਾਂ?
ਹਾਂ, ਨਹੀਂ ਨਹੀਂ, ਸਾਰੇ ਤੋੜ ਲਓ, ਸਾਰੇ ਸਾਰੇ ਤੋੜੋ ਤੋਂ ਸਾਰੇ ਮਲ ਦਿਓ ਫੁੱਲ,
ਲਓ ਜੀ, ਮਲ ਤੇ।
ਮਲੋ ਚੰਗੀ ਤਰ੍ਹਾਂ ਮਲ ਦਿਓ ਫੁੱਲਾਂ ਨੂੰ। ਦਿਮਾਗ 'ਚ ਖਿਆਲ ਹੋਈ ਰੱਖੋ, ਫੁੱਲਾਂ ਦਾ ਗੁਲਦਸਤਾ ਵਾ, ਤਾਜ਼ੇ ਫਰੈਸ਼ ਫਲਾਵਰ ਆ, ਸਾਰੇ ਮਲ ਦਿਓ ਤੁਸੀਂ।
ਮਲ ਦਿੱਤੇ।
ਮਲ ਦਿੱਤੇ, ਉਹ ਚੱਕ ਕੇ ਹੁਣ ਗੁਲਦਸਤਾ ਵੀ ਸੁੱਟੋ, ਖਿਆਲਾਂ ਵਿੱਚ ਸੁੱਟ ਦਿਓ।
ਮੇਰੇ ਹੱਥਾਂ ਨੂੰ ਆਹ ਮਾਰਿਆ,
ਜਿਵੇਂ ਸੁਪਨਾ ਸੱਚ ਨਹੀਂ, ਸੁਪਨਾ ਰਾਤ ਨੂੰ ਹੁੰਦਾ, ਸਭ ਕੁਝ ਸੱਚ ਹੁੰਦਾ।
ਵਗਾ ਕੇ ਮਾਰਿਆ, ਹੱਥ ਵੀ ਝਾੜ ਤੇ।
ਝਾੜ ਦਿੱਤੇ। ਜੇ ਤੁਸੀਂ ਫੁੱਲ ਮਲੇ ਆ, ਫਿਰ ਅੱਖਾਂ 'ਚ ਅੱਖਾਂ ਪਾ ਕੇ ਦੇਖੋ, ਜੇ ਤੁਸੀਂ ਫੁੱਲਾਂ ਨੂੰ ਇਹਦਾ ਮਲਿਆ ਵਾ ਤੇ ਤੁਹਾਡੇ ਫੁੱਲਾਂ ਹੱਥਾਂ ਵਿੱਚੋਂ ਫੁੱਲਾਂ ਦੀ ਖੁਸ਼ਬੂ ਆਉਣੀ ਚਾਹੀਦੀ ਆ, ਫਰੈਸ਼ ਫਲਾਵਰ ਆ।
ਆ ਰਹੀ ਹੈ ਰੰਗ ਵੀ,
ਦੇਖੋ, ਚੈੱਕ ਕਰੋ, ਚੈੱਕ ਕਰੋ,
ਵਾਓ,
ਚੈੱਕ ਕਰੋ ਇਹਨੂੰ ਪਲੀਜ਼, ਆਪਣਾ ਰਾਈਟ ਹੈਂਡ ਜਿੰਨਾ ਤੁਸੀਂ ਫੁੱਲ ਤੋੜੇ ਆ।
ਆ ਰਹੇ ਜੈਸਮਿਨ ਦੇ ਫੁੱਲਾਂ ਦੀ ਖੁਸ਼ਬੂ ਆ ਰਹੀ ਹੈ ਮੈਨੂੰ।
ਕੀ ਬਾਤ ਸਰ, ਤਾੜੀ ਹੋਣੀ ਚਾਹੀਦੀ ਇਸ ਗੱਲ ਦੀ।
ਯਾ, ਤਾੜੀ ਹੋਣੀ ਚਾਹੀਦੀ।
ਦੇਖੋ, ਤੁਸੀਂ ਖਿਆਲਾਂ ਦੇ ਵਿੱਚ ਤੁਸੀਂ ਗਏ ਹੋ ਉੱਥੇ, ਰੀਅਲ ਵਿੱਚ ਨਹੀਂ ਗਏ।
ਯਾ।
ਜਿਵੇਂ ਆਪਾਂ ਸੁਪਨੇ ਵਿੱਚ ਕਿਤੇ ਵੀ ਚਲੇ ਜਾਂਦੇ ਆਪਾਂ, ਇਸੇ ਤਰ੍ਹਾਂ ਤੁਸੀਂ ਖਿਆਲਾਂ ਦੇ ਵਿੱਚ ਉੱਥੇ ਗਏ ਆ, ਥੱਲੇ ਉਤਰੇ ਹੋ ਔਰ ਤੁਸੀਂ ਫੁੱਲ ਤੋੜੇ।
ਹੂੰ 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 ਹੂੰ
ਦੇਖੋ, ਫਿਰ ਚੈੱਕ ਕਰੋ, ਰੀਚੈੱਕ ਕਰੋ ਇਹਨੂੰ। ਕੋਈ ਦੋਸਤ ਆਵੇ ਤਾਂ ਇੱਥੇ ਰੀਚੈੱਕ ਕਰ ਸਕਦਾ, ਇਹਨਾਂ ਦੇ ਹੱਥਾਂ ਵਿੱਚੋਂ ਸਮੈਲ ਆਊਗੀ, ਜ਼ਰੂਰ ਆਊਗੀ।
ਨਹੀਂ, ਰੀਅਲੀ ਰੀਅਲੀ ਆ ਰਹੀ, ਆ ਰਹੀ ਹੈ, ਆ ਰਹੀ ਹੈ। ਔਰ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ, ਮੈਂ ਕੋਈ ਇਹਨਾਂ ਦਾ ਸਾਥ ਨਹੀਂ ਦੇ ਰਿਹਾ, ਇਹਨਾਂ ਦੇ ਨਾਲ ਨਹੀਂ ਮਿਲਿਆ ਹੋਇਆ। ਉਹ ਵਾਕਈ ਕਾਗਜ਼ ਮੇਰੇ ਕੋਲੋਂ ਨਹੀਂ ਫਟੇ ਔਰ ਵਾਕਈ ਮੇਰੇ ਹੱਥਾਂ 'ਚੋਂ ਇਸ ਵਕਤ ਜੈਸਮਿਨ ਦੇ ਫੁੱਲਾਂ ਦੀ ਖੁਸ਼ਬੂ ਆ ਰਹੀ ਹੈ। Very nice.
Thank you sir, thank you, ਬਹੁਤ ਅੱਛਾ ਲੱਗਾ ਜੀ।
ਇਹ ਮੈਨੂੰ ਪਾਵਰ ਤਾਂ ਵਾਪਸ ਦਿਓ।
ਤੇ ਹਾਂ, ਚਲੋ ਫਿਰ ਕੁਛ ਦੇਰ ਵਾਸਤੇ ਮੇਰੀ ਅੱਖਾਂ ਵਿੱਚ ਅੱਖਾਂ ਪਾ ਕੇ ਦੇਖੋ, ਮੈਂ ਤੁਹਾਨੂੰ ਤੁਹਾਡੀ ਪਾਵਰ ਫਿਰ ਤੋਂ ਵਾਪਸ ਕਰ ਰਿਹਾ, ਫਿਰ ਤੁਸੀਂ ਨਾਰਮਲ ਹੋ ਰਹੇ ਆ।
ਹਾਂ, ਵਾਹ।
ਇੱਕ ਵਾਰੀ ਆਪਣੇ ਨਾਂ ਦੀ ਚੁਟਕੀ ਮਾਰ ਕੇ ਆਪਣੇ ਨਾਂ ਦੀ ਇੱਕ ਤਾੜੀ ਮਾਰ ਦਿਓ। ਹੁਣ ਚੁਟਕੀ ਮਾਰੋ ਤਾਂ
ਮੇਰਾ ਨਾਮ ਸੰਜੀਵ ਯਸ਼ ਖੰਨਾ ਹੋ ਗਿਆ।
ਹਾਂ, ਫਿਰ ਤੁਸੀਂ ਨਾਰਮਲ ਹੋ ਗਏ ਜੀ।
ਉਹ ਕਾਗਜ਼ ਫਾੜ ਕੇ ਦੇਖਾਂ?
ਹਾਂ, ਉਹ ਤੁਹਾਨੂੰ ਫਿਰ ਦਿਖਾ ਦਿੰਦੇ ਆ, ਫਿਰ ਐਂਡ ਤੇ ਦਿਖਾ ਦੇ ਤੁਹਾਨੂੰ ਕਾਗਜ਼, ਤੁਸੀਂ ਉਹੀ ਫਟੇ ਹੋਏ ਕਾਗਜ਼ ਨੂੰ ਫਿਰ ਤੁਸੀਂ ਪੜ੍ਹ ਸਕਦੇ ਹੋ।
ਓਕੇ।
ਹੁਣ ਆਪਾਂ ਕੁਛ ਤੁਸੀਂ ਗੱਲ ਕਰੋ, ਫਿਰ ਮੈਂ ਕੋਈ ਅਗਲੀ ਆਈਟਮ ਕਰਦਾ ਤਿਆਰ।
ਹਾਂ ਯਾ ਮੈਂ ਇੱਕ ਸੋਚਦਾ ਹੁੰਦਾ ਕਿ ਇੱਕ ਨਾ ਜਾਦੂਗਰ ਉਹ ਨੋਟਾਂ ਵਾਲਾ ਬੜਾ ਜਾਦੂ ਕਰਦੇ ਨੇ, ਹੈ ਨਾ?
ਜੀ
ਕਰੰਸੀ ਨੋਟ ਜੋ ਹੈ ਤਾਂ ਗਵਰਨਮੈਂਟ ਆਫ ਇੰਡੀਆ ਦੇ ਹੀ ਹੁੰਦੇ ਨੇ, ਤੇ ਉਹਦਾ ਬੜਾ ਜਾਦੂ ਕਰਦੇ ਨੇ।
ਜੀ,
ਔਰ ਮੈਂ ਤੁਹਾਡੇ ਵਾਸਤੇ ਸਪੈਸ਼ਲੀ ਤੁਹਾਡੇ ਵਾਸਤੇ ਰੱਖਿਆ ਹੋਇਆ ਸੀ ਮੈਂ।
2 ਸੈਕਿੰਡ ਲਈ ਰੁਕੋ ਇਹਨੂੰ, ਫਿਰ ਆਪਾਂ। ਹਾਂ, ਇਹ ਆਪਣੇ ਭਾਰਤ ਦੇਸ਼ ਦੇ ਨੋਟ ਹੈ, ਕਰੰਸੀ ਆ।
ਕਰੰਸੀ ਨੋਟ ਹੈ।
ਆਪਾਂ ਆਪਣੇ ਦੇਸ਼ ਨੂੰ ਪਿਆਰ ਕਰਦੇ ਆ।
ਯੈਸ, ਸਾਨੂੰ ਸਿਰਫ ਇਸਤੇਮਾਲ ਕਰਨ ਵਾਸਤੇ ਮਿਲਿਆ, ਅਸੀਂ ਇਹਦੇ ਮਾਲਕ ਨਹੀਂ ਹੈਗੇ।
ਇਹ ਤੁਸੀਂ ਜੀ,
ਸੋ ਇਹ ਮੈਂ ਨੋਟ ਰੱਖਿਆ ਸੀ, ਮੈਂ ਕਿਹਾ ਕਿਉਂਕਿ ਇੱਕ ਵਾਰੀ ਮੈਂ ਪਹਿਲਾਂ ਵੀ ਅਟੈਂਡ ਕੀਤਾ ਸੀਗਾ ਇੱਕ ਜਾਦੂ।
ਇਹ ਤੁਸੀਂ ਨੋਟ ਵੀ ਦਾ ਆਪਣੇ ਕੋਲ ਰੱਖੋ, ਪਰ ਜਿਹੜੇ ਦੇਸ਼ ਵਿੱਚ ਆਪਾਂ ਰਹਿੰਦੇ, ਕਿਉਂ ਨਾ ਆਪਾਂ ਉਸ ਦੇਸ਼ ਬਾਰੇ ਕੁਝ ਕਰੀਏ, ਕੋਈ ਮੈਜਿਕ ਦੇਸ਼ ਦਾ ਕੋਈ ਕਰੀਏ ਆਪਾਂ।
ਅੱਛਾ, ਇਹ ਪੈਂਡਿੰਗ ਰਹੇਗਾ,
ਨਹੀਂ ਆਪਾਂ ਇਸ ਤੋਂ ਬਾਅਦ ਆਪਾਂ ਉਹ ਦਿਖਾ ਆਪਾਂ।
ਇਸ ਤੋਂ ਬਾਅਦ ਇਹ ਦਿਖਾਵਾਂਗੇ। ਚਲੋ ਮੈਂ ਆਪਣੇ ਕੋਲ ਰੱਖ ਲਿਆ, ਹੁਣ ਦਿਖਾਓ।
ਹਾਂ, ਜਿਵੇਂ ਆਪਾਂ ਆਪਣੇ ਦੇਸ਼ ਨੂੰ ਪਿਆਰ ਕਰਦੇ, ਆਪਾਂ ਦੇਸ਼ ਵਿੱਚ ਰਹਿੰਦੇ ਹਾਂ, ਸਾਡਾ ਦੇਸ਼ ਹੈ ਬੜਾ ਪਿਆਰਾ, ਭਾਰਤ ਦੇਸ਼ ਦੇ ਆਪਾਂ ਸਾਰੇ ਵਸਨੀਕ ਆ।
ਹੂੰ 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 ਬਿਲਕੁਲ।
ਇਸੇ ਤਰ੍ਹਾਂ ਹੀ ਇੱਕ ਸਾਡੇ ਕੋਲ ਜਾਦੂਗਰਾਂ ਕੋਲ ਇੱਕ ਇਹ ਬਾਸਕਟ ਹੁੰਦੀ ਆ, ਬਾਸਕਟ ਜਿਹੜੀ ਕਿ ਖਾਲੀ ਆ।
ਹੂੰ ਹੂੰ
ਦੇਖੋ, ਹੱਥ ਪਾ ਕੇ ਚੈੱਕ ਕਰੋ, ਖਾਲੀ ਆ ਬਾਸਕਟ।
ਝੋਲਾ,
ਹਾਂ, ਝੋਲਾ ਹੀ ਲਾ ਲਓ ਜੀ, ਝੋਲਾ ਖਾਲੀ ਆ ਬਿਲਕੁਲ।
ਇਹ ਝੋਲਾ ਖਾਲੀ ਹੈ। ਹਾਂਜੀ,
ਹੁਣ ਇਹਦੇ ਵਿੱਚ ਜਿਵੇਂ ਆਪਾਂ ਦੇਸ਼ ਦੇ ਵਿੱਚ ਅਲੱਗ-ਅਲੱਗ ਧਰਮਾਂ ਦੇ ਲੋਕ ਰਹਿੰਦੇ ਆ, ਇਹਦੇ ਵਿੱਚ ਆਪਾਂ ਪਾ ਰਹੇ ਆ ਰੁਮਾਲ, ਗ੍ਰੀਨ ਕਲਰ ਦਾ ਰੁਮਾਲ।
ਇਹਦੇ 'ਚ ਇੱਕ ਹਰਾ ਝੰਡਾ, ਗ੍ਰੀਨ, ਖੁਸ਼ਹਾਲੀ, ਇਹ ਕੁਰਬਾਨੀ, ਬਸੰਤੀ ਰੰਗ, ਭਗਤ ਸਿੰਘ, ਚਿੱਟਾ ਰੰਗ, ਹਾਂ, ਵਿੱਚ ਅਸ਼ੋਕਾ ਚੱਕਰ,
ਹਾਂਜੀ, ਖੁਸ਼ਹਾਲੀ, ਹਾਂ, ਇਹ ਕੁਰਬਾਨੀ ਦਾ, ਤੇ ਇਹ ਵਾਈਟ ਕਲਰ ਦਾ, ਹਾਂਜੀ, ਵਿੱਚ ਅਸ਼ੋਕਾ ਚੱਕਰ।
ਇਹ ਸ਼ਾਂਤੀ ਦਾ ਪ੍ਰਤੀਕ।
ਔਰ ਆਪਾਂ ਸਾਰੇ ਇਸ ਦੇਸ਼ ਦੇ ਵਿੱਚ ਬੜੇ ਖੁਸ਼ਹਾਲ ਤਰੀਕੇ ਨਾਲ ਰਹਿ ਰਹੇ ਆ। ਆਪਣਾ ਦੇਸ਼ ਭਾਰਤ ਮਹਾਨ ਦੇਸ਼ ਆ, ਸਾਰੇ ਇਸ ਵਿੱਚ ਰਹਿ ਰਹੇ ਆ, ਪਰ ਕਿਵੇਂ ਰਹਿ ਰਹੇ ਆ? ਇਕਜੁੱਟਤਾ ਦੇ ਨਾਲ, ਇਕੱਠੇ ਹੋ ਕੇ, ਮਿਲ ਕੇ, ਪਿਆਰ ਦੇ ਨਾਲ।
ਮਿਲ ਕੇ।
ਸਾਨੂੰ ਸਾਡਾ ਦੇਸ਼ ਇਹ ਸਿਖਾਉਂਦਾ।
ਹਾਂ ਬਿਲਕੁਲ ਰਹਿ ਰਹੇ, ਹਾਂ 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 ਬਿਲਕੁਲ।
ਸਰ ਇੱਦਾਂ ਕਰੋ, ਤੁਹਾਨੂੰ ਮੈਂ ਫੇਰ ਕੁਛ ਕਰ ਰਿਹਾ ਤੇ ਕਰੋ, ਬੋਲੋ ਹੁਣ ਗਿੱਲੀ ਗਿੱਲੀ ਸ਼ੂ।
ਗਿਲੀ ਗਿਲੀ ਸ਼ੂ
ਹਾਂ, ਇੱਕ ਸਾਡਾ ਇੱਕ ਨਾਰਾ ਜਾਦੂਗਰਾਂ ਦਾ ਬੜਾ ਪਿਆਰਾ, ਸਾਡਾ ਨਾਰਾ ਬੜਾ ਪਿਆਰਾ,
ਆਬ ਜਾਂ ਗਿਲੀ ਗਿਲੀ ਸ਼ੂ, ਔਰ ਅੰਗਰੇਜ਼ੀ ਚ ਕਹਿੰਦੇ ਨੇ ਆਬਰਾ ਕਾ ਡਾਬਰਾ, ਆਬਰਾ ਕਾ ਡਾਬਰਾ।
ਆਬਰਾ ਕਾ ਡਾਬਰਾ ਗਿੱਲੀ ਗਿੱਲੀ। ਸਰ ਫੂਕ ਲਗਾਓ ਇੱਥੇ।
ਫੂਕ ਮੇ ਮਾਰਾ।
ਹਾਂਜੀ, ਇਹਦੇ ਵਿੱਚ ਆਪਾਂ ਕੀ ਪਾਇਆ?
ਇਹਦੇ ਵਿੱਚ ਤਿੰਨ ਕੱਪੜੇ ਪਾਏ ਨੇ, ਇੱਕ ਹਰੇ ਰੰਗ ਦਾ, ਬਸੰਤੀ ਰੰਗ ਦਾ, ਚਿੱਟੇ ਰੰਗ ਦਾ, ਉਹਦੇ ਉੱਤੇ ਅਸ਼ੋਕ ਚੱਕਰ ਬਣਿਆ ਹੋਇਆ।
ਹਾਂਜੀ, ਤਿੰਨ ਅਲੱਗ-ਅਲੱਗ ਤਰ੍ਹਾਂ ਦੇ ਰੰਗ। ਜੀ ਜੀ ਸਰ, ਆ ਦੇਖੋ, ਹੁਣ ਇਹਦੇ ਚ ਕੱਢੋ, ਕੱਢੋ ਤਿੰਨੇ ਰੰਗ ਕੱਢੋ, ਕੱਢ ਲਓ ਵਿੱਚੋਂ।
ਵਾਹ,
ਵਾਹ ਜੀ ਵਾਹ, ਵਾਹ ਜੀ ਵਾਹ।
ਲਓ ਜੀ, ਮੇਰਾ ਦੇਸ਼ ਮਹਾਨ ਔਰ ਮਹਾਨ ਦੇਸ਼ ਦਾ ਮਹਾਨ ਤਿਰੰਗਾ।
ਔਰ ਇਸ ਵਿੱਚ ਆਪਾਂ ਬੜੇ ਪਿਆਰ ਨਾਲ ਇਸ ਦੇਸ਼ ਵਿੱਚ ਰਹਿੰਦੇ ਹਾਂ।
ਇਹ ਕੁਰਬਾਨੀ ਦਾ ਨਿਸ਼ਾਨੀ, ਇਹ ਸ਼ਾਂਤੀ ਦੀ ਨਿਸ਼ਾਨੀ, ਇਹ ਖੁਸ਼ਹਾਲੀ ਦੀ ਨਿਸ਼ਾਨੀ। ਜੈ ਜਵਾਨ ਜੈ ਕਿਸਾਨ।
ਵਾਹ ਜੀ,
ਸੋ ਬਹੁਤ ਖੂਬਸੂਰਤ ਜੀ, ਭਾਰਤ ਮਾਤਾ ਦੀ ਜੈ।
ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ।
ਬਹੁਤ ਵਧੀਆ, ਬਹੁਤ ਵਧੀਆ ਜੀ, ਮਜ਼ਾ ਆ ਗਿਆ।
ਦੁਨੀਆ ਦੇ ਵਿੱਚ ਨਾ ਸਾਨੂੰ ਜਿਊਣ ਵਾਸਤੇ ਕੋਈ ਨਾ ਕੋਈ ਜਾਦੂ ਚਾਹੀਦਾ ਔਰ ਜ਼ਿੰਦਗੀ ਦੇ ਵਿੱਚ ਜਾਦੂ ਹੋਣਾ ਚਾਹੀਦਾ ਔਰ ਹਰ ਇਨਸਾਨ ਨੂੰ ਜਾਦੂ ਆਉਂਦਾ ਹੈ। ਜ਼ਰੂਰੀ ਨਹੀਂ ਕਿ ਚੀਜ਼ ਗਾਇਬ ਕਰ ਦਿੱਤੀ, ਵਾਪਸ ਲੈ ਆਂਦੀ। ਹੋਰ ਵੀ ਬੜੇ ਜਾਦੂ ਨੇ, ਜ਼ਿੰਦਗੀ ਨੂੰ ਜਿਊਣਾ ਇੱਕ ਜਾਦੂ ਹੈ। ਦੁੱਖ ਸੁੱਖ ਚੱਲਦੇ ਰਹਿਣਗੇ, ਮੌਸਮ ਨੇ, ਮੌਸਮ ਬਦਲਦੇ ਰਹਿਣਗੇ, ਪਰ ਜ਼ਿੰਦਗੀ ਇੱਕ ਸ਼ੌਕ ਹੈ ਤੇ ਸ਼ੌਕ ਦੇ ਵਿੱਚ ਤੁਸੀਂ ਵੀ ਵੱਖ-ਵੱਖ ਸ਼ੌਕ ਰੱਖ ਸਕਦੇ ਹੋ ਔਰ ਉਹ ਸ਼ੌਕ ਤੁਹਾਨੂੰ ਜਿਉਂਦਿਆਂ ਰੱਖਦਾ ਹੈ, ਤੁਹਾਨੂੰ ਜਿਊਣਾ ਸਿਖਾਉਂਦਾ ਹੈ। ਇਸ ਕਰਕੇ ਸੰਦੀਪ ਸ਼ਰਮਾ ਜੋ ਜਾਦੂਗਰ ਸਮਰਾਟ ਨੇ, ਜ਼ਿੰਦਗੀ ਦੇ ਵਿੱਚ ਇਹਨਾਂ ਨੇ ਵੀ ਔਕੜਾਂ ਦੇਖੀਆਂ ਨੇ ਔਰ ਮੁਸੀਬਤਾਂ ਦੇਖੀਆਂ ਨੇ ਔਰ ਇਹਨਾਂ ਨੇ ਆਪਣਾ ਸ਼ੌਕ ਬਣਾ ਲਿਆ ਜਾਦੂ ਦਿਖਾਣਾ ਔਰ ਇਹਦੇ ਨਾਲ ਇਹ ਖੁਦ ਵੀ ਖੁਸ਼ ਰਹਿੰਦੇ ਨੇ ਤੇ ਜਿਹੜੇ ਇਹਨਾਂ ਦਾ ਜਾਦੂ ਦੇਖਦੇ ਨੇ ਉਹ ਵੀ ਖੁਸ਼ ਹੁੰਦੇ ਨੇ। ਆਪ ਵੀ ਖੁਸ਼ ਰਹੋ ਤੇ ਬਾਕੀਆਂ ਨੂੰ ਵੀ ਖੁਸ਼ ਰੱਖੋ, ਇਹਦੇ ਵਰਗੀ ਕੋਈ ਰੀਸ ਨਹੀਂ। ਸੋ ਸੰਦੀਪ ਜੀ, ਨੋਟਾਂ ਦੀ ਆਪਾਂ ਗੱਲ ਕੀਤੀ ਸੀ ਕਿ ਜੇ ਤੁਸੀਂ ਕਿਹਾ ਕਿ ਕੋਈ ਇਦਾਂ ਦਾ ਜਾਦੂ ਹੋਵੇ ਅਸੀਂ ਫਟਾਫਟ ਨੋਟ ਬਣਾਈ ਜਾਈਏ ਤੇ ਰਾਤੋਂ ਰਾਤ ਅਮੀਰ ਹੋ ਜਾਈਏ।
ਜੀ ਸਰ, ਸੱਚੀ ਗੱਲ ਹੈ ਜੀ, ਇੱਕ ਵਾਰੀ ਇੱਦਾਂ ਹੀ ਹੋਇਆ ਸੀਗਾ।
ਹੂੰ
ਮੈਂ ਔਰ ਮੇਰਾ ਦੋਸਤ ਜਿਹਕੋ ਹੀ ਪਹਿਲਾਂ ਸਟਾਰਟ ਕੀਤਾ ਸੀਗਾ, ਜੱਜ ਸਾਹਿਬ ਮੇਰੇ ਦੋਸਤ ਆ, ਉਹ ਥੋੜ੍ਹਾ ਮੈਜਿਕ ਸਿੱਖੇ ਹੋਏ ਸੀਗੇ।
ਹੂੰ ਹੂੰ
ਉਹਨਾਂ ਦੇ ਨਾਲ ਅਸੀਂ ਕਿਤੇ ਇੱਥੇ ਆਏ, ਤੁਹਾਡੇ ਜਲੰਧਰ ਸ਼ਹਿਰ ਵਿੱਚ ਆਏ, ਪੈਸੇ ਅਸੀਂ ਖਰਚ ਕਰ ਲਏ, ਫਿਲਮ ਦੇਖਣ ਚਲੇ ਗਏ।
ਹੂੰ ਹੂੰ ਹੂੰ
ਫਿਰ ਕਹਿੰਦਾ ਸੰਦੀਪ ਆਪਾਂ ਨੂੰ ਕੁਛ ਖਾਣਾ ਪੀਣਾ ਵੀ ਹੈਗਾ ਵਾ, ਅਤੇ ਪੈਸੇ ਕਹਿੰਦੇ ਆਪਣੇ ਖਰਚ ਹੋ ਗਏ, ਕਹਿੰਦਾ ਭੁੱਖ ਵੀ ਲੱਗੀ ਹੋਈ ਆ।
ਹਾਂ ਹਾਂ
ਸ਼ਾਮ ਨੂੰ ਟ੍ਰੇਨ 5:20 ਟ੍ਰੇਨ ਚੱਲਦੀ ਸੀਗੀ ਸਾਡੇ ਸ਼ਹਿਰ ਲੋਹੀਆਂ ਖਾਸ ਜਾਣ ਵਾਸਤੇ।
ਹੂੰ ਹੂੰ
ਕਹਿੰਦੇ ਕੋਈ ਖਾ ਪੀ ਲਈਏ। ਮੈਂ ਕਿਹਾ ਭਾਜੀ ਪੈਸੇ ਤਾਂ ਆਪਾਂ ਸਾਰੇ ਖਰਚ ਕਰ ਲਏ, ਫਿਲਮ ਵੀ ਉੱਥੇ ਦੇਖਣ ਗਏ ਸੀ, ਕੁਛ ਆਪਾਂ ਸ਼ੋਪਿੰਗ ਕਰ ਲਈ।
ਹੂੰ
ਕਹਿੰਦੇ ਯਾਰ ਭੁੱਖ ਲੱਗੀ ਆ। ਅਤੇ ਉਹ ਕਹਿੰਦੇ ਫਿਰ ਬਣਾ ਜਾਦੂ ਨਾਲ ਨੋਟ, ਕਹਿੰਦੇ ਤੂੰ ਕਹਿੰਦਾ ਮੇਰੇ ਤੋਂ ਵੀ ਜ਼ਿਆਦਾ ਸਿੱਖ ਗਿਆ, ਕਹਿੰਦੇ ਮੈਂ ਤਾਂ ਕੀਤਾ ਘੱਟ ਵਾ। ਮੈਂ ਉਹਨਾਂ ਜੱਜ ਸਾਹਿਬ ਦੇ ਕੋਲੋਂ, ਤੇਜਿੰਦਰ ਸਿੰਘ ਜੱਜ, ਉਹ ਦੱਸਦੇ ਹੁੰਦੇ ਸੀ, ਕਰਦੇ ਹੁੰਦੇ ਸੀ। ਪਰ ਮੈਂ ਸਭ ਤੋਂ ਪਹਿਲਾਂ ਜਦੋਂ 18-20 ਸਾਲ ਦਾ ਸੀਗਾ, ਰਾਮਲੀਲਾ ਸਟੇਜ 'ਤੇ ਹੀ ਜਾਦੂ ਕਰਿਆ ਕਰਦਾ ਹੁੰਦਾ ਸੀ, ਸਾਲ 'ਚ ਇੱਕ ਵਾਰੀ, ਸਾਲ 'ਚ ਇੱਕ ਵਾਰੀ, ਕਿਉਂਕਿ ਰਾਮਲੀਲਾ ਸ਼ੌਂਕ ਸੀ ਮੈਨੂੰ।
ਹੂੰ ਹੂੰ
ਤੁਸੀਂ ਕਹਿੰਦੇ ਵੀ ਆਪਣੇ ਸ਼ੌਂਕ ਜਿੰਦਾ ਰੱਖੋ, ਜੇ ਜਿੰਦਾ ਰਹਿਣਾ ਹੈ ਤਾਂ।
ਐਗਜ਼ੈਕਟਲੀ।
ਮੈਂ ਰਾਮਲੀਲਾ ਵਿੱਚ ਬੜੇ ਕਿਰਦਾਰ ਕਰਦਾ ਰਿਹਾ, ਦਸ਼ਰਥ ਦਾ ਕਿਰਦਾਰ ਕੀਤਾ, ਰਾਵਣ ਦਾ ਕਿਰਦਾਰ ਕੀਤਾ ਜੀ, ਮਹਾਰਾਜ ਦਸ਼ਰਥ ਹੁੰਦੇ ਸੀਗੇ, ਭਰਤ ਸ਼ਤਰੂਘਨ ਦਾ ਵੀ ਕਿਰਦਾਰ ਕਰਦਾ ਰਿਹਾ। ਪਰ ਸਾਲ 'ਚ ਇੱਕ ਵਾਰੀ ਜੋ ਉਹ ਕੋਲ ਸਿੱਖਦਾ ਹੁੰਦਾ ਸੀ ਤੇਜਿੰਦਰ ਸਿੰਘ ਜੱਜ ਦੇ ਕੋਲੋਂ, ਪਰ ਸਾਲ 'ਚ ਇੱਕ ਵਾਰੀ ਉਹ ਮੈਂ ਮੈਜਿਕ ਵੀ ਉੱਥੇ ਜ਼ਰੂਰ ਕਰਨਾ।
ਹੂੰ
ਕਦੇ ਫੁੱਲਾਂ ਦੇ ਹਾਰ ਬਣਾ ਲਏ, ਕਦੇ ਕੁਛ ਕਰ ਲਿਆ, ਪਰ ਇੱਕ ਨਾਈਟ ਵਿੱਚ ਮੈਨੂੰ ਮੈਜਿਕ ਕਰਨ ਦਾ ਮੌਕਾ ਮਿਲਦਾ ਹੁੰਦਾ ਸੀ।
ਓਕੇ। ਅੱਛਾ, ਆਹ ਕੀ ਚੀਜ਼ ਰੱਖੀ ਹੋਈ ਹੈ ਤੁਸੀਂ ਆ
ਜੀ ਸਰ, ਜੀ ਸਰ, ਇਹ ਵੀ ਮੈਂ ਤੁਹਾਨੂੰ ਦਿਖਾਲਦਾ ਜੀ। ਇਹ ਚਲੋ ਹਾਂ, ਪਹਿਲਾਂ ਇਸ ਤੋਂ ਪਹਿਲਾਂ ਤੁਹਾਨੂੰ ਇਹ ਦਿਖਾਲਦਾ ਵਾਂ।
ਖੋਪੜੀ?
ਚਲੋ ਮੈਂ ਦਿਖਾਲਦਾ, ਇੱਕ ਸੈਕਿੰਡ, ਤੁਸੀਂ ਗੱਲ ਕਰੋ, ਮੈਂ ਦਿਖਾ ਰਿਹਾ ਤੁਹਾਨੂੰ, ਇਹਨੂੰ ਵੀ ਦਿਖਾ ਰਿਹਾ।
ਮੈਂ ਤੁਹਾਨੂੰ ਪੁੱਛ
ਇਹ ਨਾ ਹਲੇ ਨਾ ਤੁਸੀਂ ਛੱਡੋ, ਤੁਸੀਂ ਸਿਰਫ ਗੱਲ ਕਰੋ, ਮੈਂ ਦਿਖਾ ਰਿਹਾ ਤੁਹਾਨੂੰ ਇਹ ਕੀ ਹੈ,
ਓਕੇ, ਅੱਛਾ ਅੱਛਾ, ਠੀਕ ਹੈ, ਤੁਸੀਂ ਮੈਨੂੰ ਦਿਖਾਓ।
ਤੁਸੀਂ ਸਿਰਫ ਗੱਲ ਕਰੋ
ਦੇਖੋ, ਗੱਲ ਇੱਦਾਂ ਹੈ ਕਿ ਹਰੇਕ ਨੂੰ ਇਹ ਦਿਲਚਸਪੀ ਤਾਂ ਰਹਿੰਦੀ ਆ ਕਿ ਇਸ ਖੇਲ ਦੇ ਵਿੱਚ ਜਾਦੂ ਕੀ ਹੈ, ਇਸ ਖੇਲ ਦੇ ਵਿੱਚ ਚਲਾਕੀ ਕੀ ਹੈ, ਕਿਉਂਕਿ ਪ੍ਰੈਕਟਿਸ ਬਹੁਤ ਆ, ਅਭਿਆਸ ਬਹੁਤ ਆ ਔਰ ਇਸ ਕਰਕੇ ਇਹ ਚਲਾਕੀ ਦੇ ਵਿੱਚ ਪਤਾ ਨਹੀਂ ਲੱਗਣ ਦਿੰਦੇ ਕਿ ਹੋਇਆ ਕੀ ਹੈ ਤੇ ਕੀ ਨਹੀਂ ਹੋਇਆ।
ਜੀ।
ਔਰ ਝੂਠ ਨੂੰ ਅਸੀਂ ਸੱਚ ਸਮਝ ਲੈਂਦੇ ਆ ਔਰ ਜੋ ਵਾਕਈ ਹੀ ਗੱਲ ਹੁੰਦੀ ਨਹੀਂ ਹੈ ਅਸੀਂ ਸਮਝਦੇ ਹਾਂ ਕਿ ਉਹ ਹੋ ਗਈ ਆ।
ਜੀ ਮੈਂ ਤਿਆਰ ਅਗਲੀ ਆਈਟਮ ਤਿਆਰ ਕੀਤੀ।
ਹਾਂ, ਤੁਸੀਂ ਕੀ ਤਿਆਰ ਕੀਤਾ ਹੁਣ?
ਅੱਜ ਮੇਰਾ ਅਸਿਸਟੈਂਟ ਹੈ ਨਹੀਂ, ਮੈਂ ਥੋੜ੍ਹਾ ਉਹਦਾ ਕਰਕੇ ਥੋੜ੍ਹਾ ਕਨਫਿਊਜ਼ ਵੀ ਹਾਂ, ਪਰ ਮੈਜਿਕ ਵਿੱਚ ਮੈਂ ਬਹੁਤ ਮੁਹਾਰਤ ਹਾਸਲ ਕੀਤੀ ਹੋਈ ਹੈ।
ਓ ਓਕੇ।
ਬੜਾ ਆਸ਼ੀਰਵਾਦ ਪਰਮਾਤਮਾ ਦਾ, ਸਾਡੇ ਸੀਨੀਅਰ ਜਾਦੂਗਰਾਂ ਦਾ।
ਇਹ ਤੁਸੀਂ ਕਿਤੇ ਐਵੇਂ ਤਾਂ ਨਹੀਂ ਗੱਲ ਬਣਾਈ ਹੋਈ, ਮੇਰਾ ਅਸਿਸਟੈਂਟ ਨਹੀਂ ਹੈ, ਮੇਰਾ ਅਸਿਸਟੈਂਟ ਨਹੀਂ ਹੈ, ਹੈ ਨਾ ਐਵੇਂ?
ਨਹੀਂ, ਪਰ ਅੱਜ ਉਸ ਤੋਂ ਬਿਨਾਂ ਕਰ ਰਿਹਾ। ਅੱਗੇ ਅਸਿਸਟੈਂਟ ਮੈਨੂੰ ਹਰ ਨਵੀਂ ਆਈਟਮ ਤਿਆਰ ਕਰਕੇ ਦਿੰਦੀ ਸੀ, ਪਰ ਉਹ ਮੈਨੂੰ ਹੁਣ ਨਾਲ ਨਾਲ ਤਿਆਰ ਕਰਨੀ ਪੈ ਰਹੀ ਆ।
ਓਕੇ।
ਜਿਵੇਂ ਸਰ ਇਹ ਦੇਖੋ, ਇਹ ਇੱਕ ਬਾਲ ਹੈ ਬਕਸੇ ਵਿੱਚ, ਮੈਂ ਉਹਦੇ ਨਾਲ ਹੀ ਆ ਰਿਹਾ ਹਾਂ ਤੁਹਾਡੇ ਕੋਲ। ਜੇ ਤੁਸੀਂ ਪੁੱਛਿਆ ਬਈ ਉਹ ਕੀ ਚੀਜ਼ ਆ, ਆਹ ਇੱਕ ਬਾਕਸ ਵਾ, ਇਹਦੇ ਵਿੱਚ ਇੱਕ ਬਾਲ ਵਾ।
ਹਾਂ।
ਬਾਕਸ ਸੋਲਿਡ ਆ, ਦੇਖੋ ਹੱਥ ਲਗਾ ਕੇ ਦੇਖੋ, ਸੋਲਿਡ ਆ ਬਾਕਸ ਇਹ, ਤੋਤੇ ਦਾ ਪਿੰਜਰਾ।
ਤੋਤੇ ਦਾ ਪਿੰਜਰਾ।
ਤੇ ਆਹ ਹੁਣ ਹੱਥ ਵਿੱਚ ਪਾ ਕੇ ਦੇਖੋ, ਖਾਲੀ ਆ ਵਿੱਚੋਂ।
ਹਾਂ,
ਸਰ ਕੈਮਰਾ ਨਜ਼ਦੀਕ ਕਰਕੇ ਦਿਖਾ ਦਿਓ, ਇਹ ਖਾਲੀ ਆ।
ਖਾਲੀ ਹੈ ਜੀ।
ਬਾਹਰ ਉਂਗਲਾਂ ਕੱਢ ਕੇ ਦਿਖਾਓ ਵਿੱਚੋਂ।
ਹਾਂਜੀ, ਬਿਲਕੁਲ ਖਾਲੀ ਹੈ।
ਇਹ ਬੰਦ ਹੋ ਜਾਵੇ, ਕੀ ਇਹਦੇ ਵਿੱਚ ਕੁਛ ਪੈ ਸਕਦਾ?
ਹੂੰ ਹੂੰ
ਦੇਖੋ ਹੁਣ ਬੰਦ ਵਾ, ਕੀ ਇਹਦੇ ਵਿੱਚ ਬੋਲ ਚਲੀ ਹੋਊ? ਨਹੀਂ ਜਾਣੀ। ਥੱਲੇ ਵੀ ਬੰਦ ਆ, ਹੁਣ ਤਾਂ ਬੋਲ ਨਹੀਂ ਵਿੱਚ ਜਾਣੀ।
ਹੂੰ
ਆਪਾਂ ਇਸ ਤਰ੍ਹਾਂ ਕਰਦੇ, ਹੁਣ ਤੁਸੀਂ ਕੁਐਸਚਨ ਕੀਤਾ ਸੀ ਇਹ ਕੀ ਚੀਜ਼ ਆ।
ਹੂੰ
ਜੇ ਹੁਣ ਆਪਾਂ ਇਹ ਲੈਂਦੇ ਆ ਖਾਲੀ ਡੱਬਾ, ਇਹ ਡੱਬੇ ਦੇ ਵਿੱਚ ਆਪਾਂ ਇਹ ਬੋਲ ਪਾ ਦਿੱਤੀ।
ਹੂੰ
ਦੇਖੋ ਬੋਲ ਕਿੱਥੇ ਆ ਹੁਣ? ਇਸ ਡੱਬੇ ਦੇ ਵਿੱਚ।
ਖਾਲੀ ਹੈ।
ਆਹ ਡੱਬੇ ਨੂੰ ਆਪਾਂ ਕਰ ਦੇ ਉੱਪਰੋਂ ਬੰਦ। ਹੁਣ ਮਾਰੋ ਤਾਂ ਤੁਸੀਂ ਫੂਕ, ਬੋਲੋ ਆਬਰਾ ਕਡਾਵਰਾ।
ਅੱਛਾ, ਮੇਰੀ ਫੂਕ ਦਾ ਅਸਰ ਪਏਗਾ?
ਜੀ ਸਰ।
ਆਬਰਾ ਕਾ ਡਾਬਰਾ, ਗਿਲੀ ਗਿਲੀ ਛੂ,
ਗਿਲੀ ਗਿਲੀ ਸ਼ੂ। ਇਹ ਸਾਡਾ ਇੱਕ ਨਾਰਾ, ਨਾਰਾ ਬੜਾ ਪਿਆਰਾ, ਇਹ ਜਾਦੂਗਰਾਂ ਦਾ ਨਾਰਾ, ਆਬਰਾ ਕਡਾਵਰਾ ਗਿਲੀ ਗਿਲੀ ਸ਼ੂ।
ਨਾਰਾ ਪਿਆਰਾ ਮੰਤਰ ਹੈ। ਠੀਕ ਹੈ।
ਬੋਲ ਕਿੱਥੇ ਆ?
ਬਾਲ ਇਹਦੇ ਵਿੱਚ ਸੀਗੀ।
ਇਹਦੇ ਵਿੱਚ ਸੀ, ਹੈ ਨਾ? ਜੇ ਆਪਾਂ ਖੋਲੀਏ ਇਹਨੂੰ, ਬੋਲ ਤਾਂ ਇਹਦੇ ਵਿੱਚ ਹੈ ਹੀ ਨਹੀਂ। ਆਹ ਤੇ ਕੁਛ ਹੋਰ ਨਹੀਂ ਨਿਕਲਦਾ ਪਿਆ।
ਕਾਗਜ਼,
ਆਹ ਦੇਖੋ ਇਹ ਕੀ ਨਿਕਲਿਆ ਵਿੱਚੋਂ? ਇਹ ਬੋਲ ਦਾ ਕੀ ਬਣ ਗਿਆ?
ਪੇਪਰ।
ਵਾਹਿਗੁਰੂ, ਇਹ ਕੀ ਬਣ ਗਿਆ ਦੇਖੋ। ਤੇ ਬੋਲ ਕਿੱਥੇ ਗਈ? ਬੋਲ ਨਹੀਂ ਹੈਗੀ, ਬੋਲ ਸਭ ਦੇ ਸਾਹਮਣੇ ਬੋਲ ਖਤਮ ਹੋ ਗਈ, ਬੋਲ ਹਵਾ ਦੇ ਵਿੱਚ ਗਾਇਬ ਹੋ ਗਈ।
ਹੂੰ ਹੂੰ
ਤੇ ਇਹ ਕੀ ਬਣ ਗਿਆ?
ਪੇਪਰ ਬਣ ਗਿਆ।
ਪੇਪਰ ਬਣ ਗਏ। ਐਡੀ ਛੇਤੀ ਚੂਹਾ ਵੀ ਪੇਪਰ ਨਹੀਂ ਕੁਤਰ ਸਕਦਾ ਜਿੰਨੀ ਜਲਦੀ ਇਹ ਪੇਪਰ ਕੁਤਰੇ ਗਏ। ਇਹ ਦੇਖੋ, ਐਡੀ ਛੇਤੀ ਇਹ ਪੇਪਰ ਚੂਹਾ ਵੀ ਨਹੀਂ ਕੁਤਰ ਸਕਦਾ ਜਿੰਨੀ ਛੇਤੀ ਇਹ ਪੇਪਰ ਕੁਤਰੇ ਗਏ।
ਹੂੰ ਹੂੰ ਹਾਂਜੀ, ਬਿਲਕੁਲ ਠੀਕ ਹੈ।
ਇਹ ਚੀਜ਼ਾਂ ਦੋਵੇਂ ਇੱਕ ਦੂਜੇ ਨਾਲ ਸੰਬੰਧਿਤ ਆ। ਹੁਣ ਆਪਾਂ ਇਹ ਫਿਰ ਦੇਖ ਰਹੇ ਸੀ ਇਹ ਬਕਸਾ ਕੀ ਹੈਗਾ, ਉਹ ਕੀ ਹੈ ਤੇ ਇਹ ਕੀ ਆ। ਬੋਲ ਤਾਂ ਆਪਾਂ ਉੱਥੇ ਹੀ ਗਾਇਬ ਕੀਤੀ, ਇਹਦੇ ਵਿੱਚ ਤਾਂ ਗਾਇਬ ਨਹੀਂ ਕੀਤੀ ਆਪਾਂ। ਬੋਲ ਹੁਣ ਇਸ ਆਪਣੇ ਸਟੂਡੀਓ ਦੇ ਵਿੱਚ ਹੀ ਹੈ ਕਿਤੇ। ਕੀ ਤੁਹਾਨੂੰ ਦਿਸਦੀ?
ਹੂੰ
ਆਹ ਦੇਖੋ, ਮਹਿਸੂਸ ਕਰੋ, ਬੋਲ ਕਿਤੇ ਹਵਾ ਦੇ ਵਿੱਚ ਹੀ ਹੈ।
ਹੂੰ ਹੂੰ
ਮਜ਼ਾ ਤਾਂ ਵਾ ਜੇ ਹੁਣ ਇਹ ਬੋਲ ਆਪਾਂ ਫਿਰ ਲੈ ਕੇ ਆਈਏ, ਮਜ਼ਾ ਤਾਂ ਵਾ ਜੇ ਆਪਾਂ ਬੋਲ ਫਿਰ ਲੈ ਕੇ ਆਈਏ।
ਹੂੰ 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 ਤਾਂ ਹੀ ਹੈ।
ਅੱਛਾ, ਪਰ ਮੈਂ ਹੁਣ ਦੇ ਤੁਹਾਨੂੰ ਫਿਰ ਇੱਕ ਵਾਰੀ ਸੰਮੋਹਿਤ ਕਰਦਾ, ਬੋਲ ਮੈਂ ਕਮਰੇ ਦੇ ਵਿੱਚੋਂ ਤੁਹਾਡੇ ਕੋਲ ਭੇਜਣ ਲੱਗਾ, ਬੋਲ ਤੁਹਾਡੇ ਕੋਲ ਆਊਗੀ।
ਓਕੇ ਓਕੇ।
ਕਦੀ ਉਹ ਮੈਂ ਛੋਟਾ ਹੁੰਦਾ ਦੇਖਦਾ ਹੁੰਦਾ ਕ੍ਰਿਕਟ, ਤਾਂ ਸੁਨੀਲ ਗਵਾਸਕਰ ਜੀ ਉਹ ਕਰਦੇ ਹੁੰਦੇ ਬੋਲਿੰਗ ਬੜੇ ਵਧੀਆ ਕਰਦੇ ਹੁੰਦੇ ਸੀਗੇ।
ਯਾ, ਬਹੁਤ ਅੱਛਾ ਕ੍ਰਿਕਟ ਖੇਡਦੇ।
ਤੇ ਤੁਸੀਂ ਆਪਣਾ ਮਾੜਾ ਹੱਥ ਉੱਪਰ ਕਰੋ।
ਉਹ ਮੈਂ ਕੈਚ ਕਰਾਂ? ਕੈਚ?
ਨਹੀਂ, ਤੁਸੀਂ ਸੁੱਟਣੀ ਆ, ਮੈਂ ਤੁਹਾਨੂੰ ਪਹਿਲਾਂ ਦੇਣ ਲੱਗਾ, ਮੈਜਿਕ ਦੇ ਨਾਲ ਬੋਲ ਦੇਣ ਲੱਗਾ। ਅਦ੍ਰਿਸ਼ ਬੋਲ ਹੋ ਚੁੱਕੀ ਆ ਹੁਣ, ਬੋਲ ਗਾਇਬ ਹੋ ਚੁੱਕੀ ਆ।
ਓਕੇ।
ਬੋਲ ਆਊਗੀ ਤੁਹਾਡੇ ਕੋਲ, ਹਾਂ, ਤੁਹਾਡੇ ਰਾਈਟ ਸਾਈਡ ਵਿੱਚ, ਤੇ ਤੁਸੀਂ ਨਿਸ਼ਾਨਾ ਲਗਾ ਕੇ ਇਹਦੇ ਵਿੱਚ ਪਾਉਣੀ ਆ।
ਹੱਥ 'ਚ। ਓਕੇ।
ਬਿਲਕੁਲ ਸਹੀ ਨਿਸ਼ਾਨਾ ਲਗਾ ਕੇ, ਜਿੱਦਾਂ ਉਹ ਬੈਟ ਤੇ ਵਿਕਟਾਂ ਵਿੱਚ ਨਿਸ਼ਾਨਾ ਲਗਾਉਂਦੇ ਆ, ਤੇ ਤੁਸੀਂ ਬੋਲ ਇਹਦੇ ਵਿੱਚ ਪਾਉਣੀ ਹੈ।
ਜੀ, ਪਾ ਦੇਵਾਂ?
ਇਹ ਹੁਣ ਤੁਸੀਂ ਦੇਖੋ ਬੋਲ ਤੁਹਾਡੇ ਕੋਲ ਚੱਲੀ, ਉਹ ਬੋਲ ਮੈਂ ਹਵਾ ਚੋਂ ਫੜ ਲਈ ਤੇ ਆਹ ਫੜੋ, ਤੁਹਾਡੇ ਹੱਥ ਵਿੱਚ ਬੋਲ ਆ ਗਈ ਆ।
ਹੂੰ ਹੂੰ ਹੂੰ
ਬੋਲ ਹੈਗੀ ਅਦ੍ਰਿਸ਼ ਕਿਉਂਕਿ ਗਾਇਬ ਹੋ ਚੁੱਕੀ ਆ।
ਹਾਂਜੀ।
ਆਹ ਹੁਣ ਸਾਰੇ ਪਾਸੋਂ ਡੱਬਾ ਬੰਦ, ਆਹ ਡੱਬਾ ਬੰਦ ਵਾ ਸਾਰੇ ਪਾਸਿਓਂ। ਇਹਦੇ ਵਿੱਚ ਆਹ ਦੇਖੋ ਖਾਲੀ ਆ, ਬੰਦ ਡੱਬੇ ਵਿੱਚ ਚੀਜ਼ ਨਹੀਂ ਆ ਸਕਦੀ, ਪਰ ਤੁਸੀਂ ਨਿਸ਼ਾਨਾ ਲਗਾ ਕੇ ਇਹਦੇ ਵਿੱਚ ਪਾਉਣੀ ਆ। ਮੈਂ ਕਹੂੰਗਾ 1 2 3, ਜਦੋਂ ਮੈਂ ਕਹੂੰਗਾ ਤੁਸੀਂ ਉਦੋਂ ਪਾਉਣੀ ਆ। ਬੋਲ ਤੁਹਾਡੇ ਹੱਥ ਵਿੱਚ ਹੈਗੀ ਆ ਪਰ ਦਿਸ ਨਹੀਂ ਰਹੀ।
ਜੀ।
ਬੋਲ ਇਹਦੇ ਵਿੱਚ ਆਉਣੀ ਆ, ਉਦੋਂ ਦਿਸੂਗੀ।
ਓਕੇ,
ਗਾਇਬ ਹੋ ਚੁੱਕੀ ਬੋਲ ਤੁਹਾਡੇ ਕੋਲ ਆ ਚੁੱਕੀ ਆ।
ਮੈਂ ਸਮਝ ਗਿਆ।
ਮਨ ਦੀਆਂ ਅੱਖਾਂ ਨਾਲ ਦੇਖਣੀ ਪੈਣੀ ਹੈ ਜੀ, ਤੇ ਤੁਸੀਂ ਬੋਲ ਇਹਦੇ ਵਿੱਚ ਪਾਉਣੀ ਆ।
ਹੂੰ ਹੂੰ ਯਾ,
ਮੈਂ ਕਹੂੰਗਾ 1 2 3 ਕਹੂੰਗਾ ਤਾਂ ਤੁਸੀਂ ਬੋਲ ਇਹਦੇ ਵਿੱਚ ਪਾ ਦੇਣੀ।
ਓਕੇ, ਯਾ।
ਠੀਕ, ਦੇਖੋ ਸਰ ਬੋਲ ਤੁਹਾਡੇ ਕੋਲ, ਤੁਸੀਂ ਬਿਲਕੁਲ ਨਿਸ਼ਾਨਾ ਸਹੀ ਲਗਾਉਣਾ ਵਾ, ਬੋਲ ਬਾਹਰ ਨਾ ਜਾਵੇ।
ਮੈਂ ਬਹੁਤ ਵਧੀਆ ਕ੍ਰਿਕਟ ਖੇਡਦਾ, ਮੈਂ ਨਿਸ਼ਾਨਾ ਸਹੀ ਲਗਾਉਂਗਾ।
ਹਾਂ ਖੰਨਾ ਸਾਹਿਬ, ਤੁਸੀਂ ਸਿੱਧਾ ਨਿਸ਼ਾਨਾ ਇਹਦੇ ਵਿੱਚ ਲਗਾਉਣਾ।
Sure sure sure.
1 2 3 ਕਰਕੇ ਬੋਲ ਤੁਹਾਡੇ ਕੋਲ, 1 2 3।
Oh God.
ਆਹ ਦੇਖੋ ਸਰ, ਬੋਲ ਦਿਖਾਓ ਕੈਮਰੇ ਵਿੱਚ, ਬੋਲ ਇਹਦੇ ਵਿੱਚ ਆ ਚੁੱਕੀ ਹੈ।
ਸੋ ਗੱਲ ਸੰਦੀਪ ਜੀ,
ਦੇਖੋ ਆ ਨਹੀਂ ਬੋਲ ਜਾ ਸਕਦੀ ਸੀ ਵਿੱਚ ਇਹਦੇ, ਸਾਰੇ ਪਾਸੋਂ ਡੱਬਾ ਬੰਦ। ਤੁਸੀਂ ਦੇਖਿਆ ਹੋਇਆ ਡੱਬਾ, ਦੇਖੋ ਚੈੱਕ ਕਰੋ, ਡੱਬਾ ਸਾਰੇ ਪਾਸੋਂ ਬੰਦ, ਬੋਲ ਨਹੀਂ ਜਾ ਸਕਦੀ ਸੀਗੀ।
ਯਾ ਬਿਲਕੁਲ। ਪਰ ਬਾਲ
ਢੱਕਣ ਖੋਲ ਕੇ ਪਾ ਸਕਦੇ ਤੁਸੀਂ ਇਸ ਬੋਲ ਨੂੰ ਇਹਦੇ ਵਿੱਚ,
ਪਰ ਇਹ ਢੱਕਣ ਬੰਦ ਚ ਆ ਗਈ ਹੈ।
ਢੱਕਣ ਬੰਦ ਦੇ ਵਿੱਚ ਵੀ ਬੋਲ ਇੱਥੇ ਆ ਚੁੱਕੀ ਆ।
ਸੋ ਸੰਦੀਪ ਜੀ, ਬਹੁਤ ਮਜ਼ਾ ਆ ਰਿਹਾ ਹੈ ਔਰ ਮੈਂ ਚਾਹੁੰਦਾ ਕਿ ਵਕਤ ਇੱਥੇ ਹੀ ਠਹਿਰ ਜਾਏ ਤੇ ਜਾਦੂ ਚੱਲਦਾ ਰਹੇ, ਪਰ ਵਕਤ ਨਹੀਂ ਠਹਿਰਦਾ ਕਿਸੇ ਵਾਸਤੇ ਵੀ, ਅੱਗੇ ਵੱਧਦਾ ਜਾ ਰਿਹਾ ਤੇ ਸਾਨੂੰ ਹੁਣ ਘਰੋਂ ਘਰੀ ਜਾਣਾ ਪੈਣਾ।
ਜੀ
ਜਾਦੂ ਦਾ ਖੇਲ ਖਤਮ ਹੋ ਗਿਆ ਜੀ, ਤਮਾਸ਼ਾ ਖਤਮ, ਹੁਣ ਪੈਸਾ ਹਜ਼ਮ ਤੇ ਹੁਣ ਘਰੋਂ ਘਰ ਚੱਲੀਏ।
ਜੀ।
ਬਹੁਤ ਬਹੁਤ ਸ਼ੁਕਰੀਆ ਔਰ ਤੁਸੀਂ ਇਦਾਂ ਹੀ ਚੜ੍ਹਦੀ ਕਲਾ 'ਚ ਰਹੋ, ਲੋਕਾਂ ਦਾ ਮਨੋਰੰਜਨ ਕਰਦੇ ਰਹੋ, ਜੀਵਨ ਦਾ ਸੰਦੇਸ਼ ਦਿੰਦੇ ਰਹੋ ਔਰ ਲੋਕਾਂ ਨੂੰ ਦੱਸਦੇ ਰਹੋ ਕਿ ਸ਼ੌਕੀਨ ਬਣੋ ਜ਼ਿੰਦਗੀ ਨੂੰ ਜੀਉਣ ਦੇ। ਔਰ
ਜੇਕਰ ਜ਼ਿੰਦਗੀ ਜਿਊਣੀ ਹੈ ਤੇ ਆਪਣੇ ਸ਼ੌਂਕ ਜਿੰਦਾ ਰੱਖੋ। ਬਹੁਤ ਟੈਨਸ਼ਨਾਂ, ਬਹੁਤ ਪਰੇਸ਼ਾਨੀਆਂ, ਬੜੀ ਭੱਜ ਦੌੜ ਆ, ਪਰ ਆਪਣੇ ਸ਼ੌਂਕ ਜਿੰਦਾ ਰੱਖੋ ਜੇ ਤੁਸੀਂ ਨਿਸ਼ਚਿੰਤ ਰਹਿਣਾ ਤਾਂ।
thank you, thank you so much.
ਚਲੋ ਖੁਸ਼ ਰਹੋ ਦੋਸਤੋ, enjoy ਕਰੋ ਲਾਈਫ ਆਪਣੀ।